ਸਾਡੇ 'ਚ ਕੁਝ ਗਦਾਰ ਲੋਕ ਉਹ ਭਾਜਪਾ ਦਾ ਪਿੱਠੂ ਬਣ ਗਏ। ਇੱਥੋਂ ਤਾਈਂ ਵੀ ਇਹਨਾਂ ਨੇ ਗੱਲ ਕਹੀ ਆ ਵੀ ਜੇ ਅਸੀਂ ਭਾਜਪਾ 'ਚ ਜਾਂਦੇ ਆ, ਸਾਨੂੰ ਵੱਡੇ ਵੱਡੇ ਅਹੁਦੇ ਮਿਲਣਗੇ। ਸ਼ੁਭ ਕਰਨ ਦੀ ਮੌਤ ਦਾ ਕੋਈ ਖਿਆਲ ਨਹੀਂ ਕੀਤਾ ਇਹਨਾਂ ਨੇ।
ਕੋਈ ਤੁਹਾਡੀ ਬੀਜੇਪੀ ਦੇ ਨਾਲ ਸਾਂਢ-ਗਾਂਢ?
ਸਾਬਤ ਕਰਦੇ ਅਸੀਂ ਸਰ ਕਲਮ ਕਰਾਵਾਂਗੇ ਤੂੰ ਤਾਂ ਬਾਈ ਜੀ ਸਾਡੇ ਕੋਲ ਕੋਈ ਚੀਜ਼ ਹੈ ਨਹੀਂਗਾ, ਜਾਂ ਵੱਧ ਤੋਂ ਵੱਧ ਜਿਵੇਂ ਗੁਰਦੁਆਰਾ ਦੇ ਦੇ ਧੀ ਪੁੱਤ ਲੈ ਕੇ ਅਸੀਂ ਗੁਰਦੁਆਰੇ ਚੜ੍ਹ ਜਾਂਗੇ, ਸਾਨੂੰ ਸਾਬਤ ਕਰਦੇ।
ਵੋਟਾਂ ਤੋਂ ਪਹਿਲਾਂ ਗੁਰਵਿੰਦਰ ਕੱਲੂ ਨੇ ਆਪ ਆਖਿਆ ਵੀ ਮੈਨੂੰ ਵੀਹ ਲੱਖ ਰੁਪਈਆ ਦੇ ਗਏ।
ਬਾਈ ਜੀ, ਇੱਕ ਗੱਲ ਦੱਸੋ, ਮੈਂ ਕਿੱਡਾ ਕੁ ਲੀਡਰ ਆ ਵੀ ਜਿਹੜੀ ਬੀਜੇਪੀ ਮੈਨੂੰ ਵੀਹ ਲੱਖ ਰੁਪਈਆ ਦੇ ਦੂਗੀ?
ਬੱਲੋ ਪਿੰਡ ਦੇ ਵਿੱਚ ਛਪੰਜਾ ਵੋਟਾਂ ਪਵਾਈਆਂ ਗਈਆਂ ਪਹਿਲੀ ਵਾਰ, ਇਸ ਤੋਂ ਬਾਅਦ ਵੋਟ ਪਈ ਨਹੀਂ ਸੀ ਕਿਤੇ ਉੱਥੇ ਭਾਜਪਾ।
ਕੋਈ ਬੰਦਾ ਇਹ ਵੀ ਸਾਬਤ ਕਰਕੇ ਦਿਖਾਵੇ ਯਾਰ ਵੀ ਗੁਰਵਿੰਦਰ ਕਿਸੇ ਪੋਲਿੰਗ ਬੂਥ ਤੇ ਬੈਠਾ ਬੀਜੇਪੀ ਦੇ ਲੀਡਰ ਦੇ ਨਾਲ, ਮੈਨੂੰ ਸਬੂਤ ਦੇ ਦੇਣ ਵੀ ਇਹਦੀ ਫੋਟੋ ਆ ਜਾਂ ਇਹ ਬਹਿ ਕੇ ਇਹਨੇ ਮੀਟਿੰਗ ਕੀਤੀ ਹੈ।
ਗੁਰਜੰਟ ਸਿੰਘ ਵਾਲਿਆਂ ਵਾਲੀ ਸੀ, ਉਹਨੇ ਉਹਨਾਂ ਨਾਲ ਪ੍ਰਚਾਰ ਕੀਤਾ, ਮੈਂਬਰ ਚ ਆਇਆ, ਸਰੋਪਾ ਲਿਆ, ਅਸੀਂ ਉਹਨੂੰ ਬਾਹਰ ਕੱਢਤਾ।
ਮਲੂਕਾ ਸਾਹਿਬ ਕਰਕੇ ਅਸੀਂ ਵਗ ਗਏ। ਮਲੂਕੇ ਕਹਿੰਦੇ ਸਾਡੀ ਪਹਿਲਾਂ ਤੋਂ ਪ੍ਰੇਮਤਾ ਨੇੜਤਾ ਵਿਚਾਰਿਆਂ ਨਾਲ, ਤੇ ਤਾਂ ਕਰਕੇ ਗਏ ਆ। ਹਾਂਜੀ, ਹੋਰ ਸਾਡਾ ਕੋਈ ਬੀਜੇਪੀ ਨਾਲ ਕੋਈ ਉਹ ਨਹੀਂ।
ਤੁਰ ਤੋਂ ਤੁਰਤੀ ਕਿਸੇ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ, ਨਿੱਕੀ ਜੀ ਮੀਟਿੰਗ ਕਰਕੇ ਆਪ ਉਦਰੀ ਕਰਕੇ ਆਪ ਦੇ ਆਪ ਹੀ ਪ੍ਰਧਾਨ ਬਣ ਗਿਆ।
ਜਥੇਬੰਦੀ ਤੋਂ ਅਸੀਂ ਪਹਿਲਾਂ ਜਿਹੜੇ ਸੱਤ ਜ਼ਿਲ੍ਹੇ ਇਕੱਠੇ ਹੋ ਕੇ ਕਾਰਵਾਈ ਰਜਿਸਟਰ ਤੇ ਮਤਾ ਪਾ ਕੇ ਉਹਨੂੰ ਸਸਪੈਂਡ ਕਰ ਚੁੱਕੇ ਹਾਂ। ਜਿਹੜੀ ਮਾਲਵਾ ਜਥੇਬੰਦੀ ਦਾ ਸੂਬਾ ਪ੍ਰਧਾਨ ਮੈਨੂੰ ਲਾਇਆ ਉਹਨਾਂ ਨੇ।
ਸ਼ੁਭ ਕਰਨ ਦਾ ਚਾਚਾ ਸਪੀਕਰ 'ਚ ਬੋਲਿਆ ਵੀ ਜਿਹੜੀ ਮਾਲਵਾ ਜਥੇਬੰਦੀ ਆ, ਉਹ ਸਾਡੇ ਮੁੰਡੇ ਦਾ ਮੁੱਲ ਵੜਨਾ ਚਾਹੁੰਦੀ ਆ, ਪੈਸੇ ਲੈਣੇ ਚਾਹੁੰਦੀ ਆ ਤੇ ਭਾਜਪਾ ਨੂੰ ਵੋਟਾਂ ਪਾਉਣਾ ਚਾਹੁੰਦੀ ਆ। ਉਹਨਾਂ ਨੇ ਨਾਂ ਲੈ ਕੇ ਬੋਲਿਆ ਸੀ ਗੁਰਵਿੰਦਰ ਬੱਲੋ ਦਾ, ਤਾਂ ਫਿਰ ਉਹਨਾਂ ਦੀ ਗੱਲ ਦੇ ਉੱਤੇ ਮੈਂ ਗੁਰਵਿੰਦਰ ਬੱਲੋ ਨੂੰ ਜਥੇਬੰਦੀ ਨੂੰ ਖਾਰਜ ਕੀਤਾ।
ਕੱਲ ਤੁਸੀਂ ਦੇਖਿਆ ਹੀ ਆ ਸੌ ਸਵਾ ਸੌ ਬੰਦਾ ਹਨਾ ਉੱਥੇ, ਕੀ ਸਾਥੋਂ ਯਾਰ ਸਰਕਾਰ ਡਰੂਗੀ? ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਵੀ ਇਹਨੂੰ ਅਸੀਂ ਜਥੇਬੰਦੀ ਨਹੀਂ, ਅਸੀਂ ਇਹਨੂੰ ਮਲੂਕ ਸਿੰਘ ਦੀ ਗੁੱਟਬੰਦੀ ਕਹਿ ਸਕਦੇ ਹਾਂ ਵੀ ਇਹਨੇ ਯਾਰ ਮਲੂਕ ਸਿੰਘ ਨੇ ਇਹ ਗੁੱਟਬੰਦੀ ਬਣਾਈ ਹੋਈ ਸੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਇਸ ਵੇਲੇ ਬਰਨਾਲੇ ਦੇ ਵਿੱਚ ਹਾਂ। ਭਾਰਤੀ ਕਿਸਾਨ ਯੂਨੀਅਨ ਮਾਲਵਾ ਪੰਜਾਬ ਦੇ ਵੱਲੋਂ ਜਿਹੜੀ ਹੈਗੀ ਆ ਉਹ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਜਥੇਬੰਦੀ ਦੇ ਵਿੱਚ ਹੋ ਰਹੇ ਜਿਹੜੇ ਹੈਗੇ ਆ ਉਹ ਛੇ ਸੌ ਪੰਜ ਨੂੰ ਲੈ ਕੇ ਹੋ ਰਹੀ ਦੋ ਫਾੜ ਨੂੰ ਲੈ ਕੇ ਆ। ਪੂਰਾ ਮਾਮਲਾ, ਪੂਰਾ ਮੈਟਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਥੇਬੰਦੀ ਦੇ ਆਗੂ ਜਿਹੜੇ ਆ ਉਹ ਸਾਡੇ ਨਾਲ ਹੋਣਗੇ। ਪ੍ਰਧਾਨ ਸਾਹਿਬ ਦਾ ਸਭ ਤੋਂ ਪਹਿਲਾਂ ਸਵਾਗਤ ਕਰੀਏ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਹੈ ਪਹਿਲਾਂ ਮਾਮਲਾ ਜ਼ਰੂਰ ਦਰਸ਼ਕਾਂ ਦੇ ਨਾਲ ਸਾਰਾ ਸਾਂਝਾ ਕਰ ਦਿਓ ਕਿ ਅੱਜ ਤੁਸੀਂ ਇਕੱਠੇ ਹੋਏ ਹੋ, ਚਾਰ ਦਿਨ ਪਹਿਲਾਂ ਵੀ ਇਕੱਠ ਜਿਹੜਾ ਤੁਹਾਡੀ ਜਥੇਬੰਦੀ ਦੇ ਕੁਝ ਆਗੂਆਂ ਦੇ ਵੱਲੋਂ ਕੀਤਾ ਜਾਂਦਾ, ਮਾਮਲੇ ਤੇ ਜ਼ਰੂਰ ਚਾਨਣਾ ਪਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦਾ ਸੂਬਾ ਪ੍ਰਧਾਨ ਮਲੂਕ ਸਿੰਘ ਹਿਰਕੇ। ਜਿਹੜਾ ਅੱਜ ਸਾਡੀ ਜਥੇਬੰਦੀਆਂ ਦੇ ਵਿੱਚ ਵਾਦ-ਵਿਵਾਦ ਪਿਆ ਹੈ, ਕਿਉਂਕਿ ਅਸੀਂ ਭਾਜਪਾ ਦਾ ਸਖਤ ਵਿਰੋਧ ਕਰ ਰਹੇ ਸੀ। ਐਸਕੇਐਮ ਨੂੰ ਫੈਸਲਾ ਹੋ ਚੁੱਕਾ ਸੀ ਵੀ ਭਾਜਪਾ ਨੂੰ ਪਿੰਡਾਂ 'ਚ ਨਹੀਂ ਵੜਨਾ, ਕਿਉਂਕਿ ਉਹਦਾ ਅਸੀਂ ਵਿਰੋਧ ਕਰ ਰਹੇ ਸੀ। ਕਰ ਕਿਉਂ ਰਹੇ ਸੀ ਵੀ ਇਹਨੇ ਸਾਡੇ ਸੱਤ ਸੌ ਪੈਂਤੀ ਕਿਸਾਨ ਸ਼ਹੀਦ ਕੀਤੇ ਦਿੱਲੀ ਬਾਰਡਰਾਂ ਦੇ ਉੱਤੇ। ਉਦੋਂ ਬਾਅਦ ਸਾਡੀਆਂ ਜਥੇਬੰਦੀਆਂ ਦੀਆਂ ਕੁਝ ਮੰਗਾਂ ਰਹਿੰਦੀਆਂ ਸੀ, ਕੁਝ ਬੰਦੀਆਂ ਜਥੇਬੰਦੀਆਂ ਲੈ ਕੇ ਉਹਨਾਂ ਮੰਗਾਂ ਨੂੰ ਦਿੱਲੀ ਨੂੰ ਜਾਣ ਲੱਗੀਆਂ, ਤਾਂ ਰਾਹ ਦੇ ਵਿੱਚ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਸਰਕਾਰ ਨੇ ਕਿੱਲ ਲਾਤੇ, ਵੱਡੇ ਵੱਡੇ ਕਿੱਲ ਲਾ ਕੇ ਰੋਕਤੇ। ਉਸ ਟਾਈਮ ਤੇ ਵੀ ਸਾਡੇ ਤਿੰਨ ਸੌ ਦੇ ਕਰੀਬ ਕਿਸਾਨ ਇਹਨਾਂ ਜ਼ਖਮੀ ਕੀਤੇ ਤੇ ਸਾਡਾ ਮੁੰਡਾ ਸ਼ੁਭ ਕਰਨ ਜਿਹੜੇ ਕਿ ਗੋਲੀ ਦੇ ਸ਼ਿਕਾਰ ਹੋਇਆ, ਗੋਲੀ ਨਾਲ ਮਾਰਿਆ ਗਿਆ, ਉਹਦੇ ਲੈ ਕੇ ਅਸੀਂ ਵਿਰੋਧ ਕਰ ਰਹੇ ਸੀ। ਪਰ ਸਾਡੇ 'ਚ ਕੁਝ ਗਦਾਰ ਲੋਕ ਉਹ ਭਾਜਪਾ ਦਾ ਪਿੱਠੂ ਬਣ ਗਏ। ਜਿਵੇਂ ਕਿ ਸਭ ਤੋਂ ਪਹਿਲਾਂ ਗੁਰਜੰਟ ਸਿੰਘ ਵਾਲਿਆਂ ਵਾਲੀ ਸੀ, ਉਹਨੇ ਉਹਨਾਂ ਨਾਲ ਪ੍ਰਚਾਰ ਕੀਤਾ, ਮੁਹਿੰਮ 'ਚ ਆਇਆ, ਸਰੋਪਾ ਲਿਆ, ਅਸੀਂ ਉਹਨੂੰ ਬਾਹਰ ਕੱਢਤਾ। ਉਦੋਂ ਬਾਅਦ ਗੁਰਵਿੰਦਰ ਗੱਲੋ, ਇਹਨੇ ਚੌਦਾਂ ਤਰੀਕ ਨੂੰ ਸਾਨੂੰ ਅਸਤੀਫਾ ਦਿੱਤਾ, ਚੌਦਾਂ ਮਈ ਨੂੰ। ਮੈਂ ਆਖਿਆ ਵੀ ਅਸਤੀਫਾ ਮਨਜ਼ੂਰ ਕਰਾਂਗੇ, ਪਰ ਸਾਡੇ 'ਚ ਕੁਛ ਅਨਸਰ ਜਿਹੜੇ ਕਿ ਹੁਣ ਗੁੱਟ ਬਣਾ ਕੇ ਭੱਜੇ ਨੇ, ਉਹ ਕਹਿੰਦੇ ਅਸਤੀਫਾ ਮਨਜ਼ੂਰ ਨਹੀਂ ਕਰਨਾ। ਮੈਂ ਆਖਿਆ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਤਾਂ ਫਿਰ ਹੋਇਆ ਕਿ ਵੀ ਚਾਰ ਜੂਨ ਦੀਆਂ ਵੋਟਾਂ ਪਈਆਂ। ਵੋਟਾਂ ਤੋਂ ਪਹਿਲਾਂ ਭਾਜਪਾ ਦੇ ਨਾਲ ਜਾਣ ਲੱਗਾ, ਪਿੰਡਾਂ 'ਚ ਪ੍ਰਚਾਰ ਕਰਨ ਲੱਗਾ, ਵੋਟਾਂ ਪਾਉਣ ਲੱਗ ਗਿਆ। ਉਸ ਟਾਈਮ ਤੇ ਅਸੀਂ ਇਹ ਸ਼ੁਭ ਕਰਨ ਦੀ ਮੌਤ ਦਾ ਕੋਈ ਖਿਆਲ ਨਹੀਂ ਕੀਤਾ ਇਹਨਾਂ ਨੇ। ਇਸ ਕਰਕੇ ਸਾਨੂੰ ਦੁੱਖ ਹੋਇਆ ਵੀ ਇਹ ਜਿਹੜਾ ਬੰਦਾ ਭਾਜਪਾ 'ਚ ਚਲਾ ਗਿਆ। ਕੁਛ ਦਿਨ ਪਾ ਕੇ ਸ਼ੁਭ ਕਰਨ ਦਾ ਚਾਚਾ ਸਪੀਕਰ 'ਚ ਬੋਲਿਆ ਵੀ ਜਿਹੜੀ ਮਾਲਵਾ ਜਥੇਬੰਦੀ ਆ ਉਹ ਸਾਡੇ ਮੁੰਡੇ ਦਾ ਮੁੱਲ ਵੜਨਾ ਚਾਹੁੰਦੀ ਆ, ਪੈਸੇ ਲੈਣੇ ਚਾਹੁੰਦੀ ਆ ਤੇ ਭਾਜਪਾ ਨੂੰ ਵੋਟਾਂ ਪਾਉਣਾ ਚਾਹੁੰਦੀ ਆ। ਮੈਂ ਇਸ ਮੁੱਦੇ ਨੂੰ ਲੈ ਕੇ ਪਿੰਡ ਦੇ ਵਿੱਚ ਗਿਆ, ਪਿੰਡ ਇਕੱਠਾ ਕੀਤਾ। ਉੱਥੇ ਮੈਂ ਆਪਣੀ ਜਥੇਬੰਦੀ ਤੌਰ ਤੇ, ਮਾਲਵਾ ਜਥੇਬੰਦੀ ਤੌਰ ਤੇ ਯਕੀਨ ਦਵਾਇਆ ਵੀ ਸਾਡਾ ਇਹਦੇ 'ਚ ਕੋਈ ਵੀ ਕਿਸੇ ਕਰਮ ਦਾ ਦਖਲਅੰਦਾਜ਼ੀ ਨਹੀਂ, ਅਸੀਂ ਹਮੇਸ਼ਾ ਵਾਸਤੇ ਮੁੱਢ ਤੋਂ ਲੈ ਕੇ ਸ਼ੁਭ ਕਰਨ ਦੇ ਨਾਲ ਖੜਾਂਗੇ। ਇਹ ਕੁਝ ਅਨਸਰ ਨੇ ਤੁਹਾਡੇ ਲੋਕਾਂ ਦੇ ਪਿੰਡ ਦੇ ਵਿੱਚੋਂ, ਉਹ ਕਰ ਰਹੇ ਨੇ। ਉਹਨਾਂ ਨੇ ਨਾਂ ਲੈ ਕੇ ਬੋਲਿਆ ਸੀ ਗੁਰਵਿੰਦਰ ਬੱਲੋ ਦਾ, ਤਾਂ ਫਿਰ ਉਹਨਾਂ ਦੀ ਗੱਲ ਦੇ ਉੱਤੇ ਮੈਂ ਗੁਰਵਿੰਦਰ ਬੱਲੋ ਨੂੰ ਜਥੇਬੰਦੀ ਨੂੰ ਖਾਰਜ ਕੀਤਾ। ਜਦੋਂ ਖਾਰਜ ਕਰਤਾ ਤਾਂ ਜਿਹੜਾ ਨਛੱਤਰ ਜੈਤੋ ਆ, ਇਹ ਗੱਲ ਕਹਿੰਦਾ ਵੀ ਇਹ ਨਹੀਂ ਹੋਣਾ ਚਾਹੀਦਾ ਸੀ, ਅਸੀਂ ਰਾਜੀਨਾਮਾ ਕਰ ਲੈਂਦੇ। ਜੇਕਰ ਗੁਰਵਿੰਦਰ ਭਾਜਪਾ 'ਚ ਜਾਂਦਾ ਹੈ, ਉਹਦੇ ਮੂੰਹ ਦਾ ਬਿਆਨ ਆ, ਤਾਂ ਸਾਡੇ ਤੇ ਜਿਹੜੇ ਪਰਚੇ ਪੈਣਗੇ ਰੱਦ ਕਰਾ ਸਕੋ। ਮੈਂ ਸਾਡੇ ਐਸਕੇਐਮ ਦੇ ਸਾਰੇ ਲੋਕਾਂ ਦੇ ਪਰਚੇ ਪੈਣੇ, ਕਿੰਨੇ ਕੁ ਕਰਾ ਦੂ ਸਾਡੇ ਰੱਦ? ਇਸ ਕਰਕੇ ਜਦੋਂ ਉਹਨੂੰ ਖਾਰਜ ਕੀਤਾ, ਅਸੀਂ ਇਹਨੂੰ ਕਾਰਨ ਨੋਟਿਸ ਦਿੱਤਾ ਸੀ ਵੀ ਤੂੰ ਇਹਨਾਂ ਦੇ ਨਾਲ ਖੜਾ, ਕਿਹੜੀ ਗੱਲੋਂ ਖੜਾ, ਸਾਨੂੰ ਕਾਰਨ। ਇਸ ਕਰਕੇ ਇਹਨੇ ਇੱਕੀ ਜੂਨ ਨੂੰ ਤੁਰਤੋਂ ਤੁਰਤੇ ਕਿਸੇ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ, ਨਿੱਕੀ ਜਿਹੀ ਮੀਟਿੰਗ ਕਰਕੇ ਆਪ ਹੁਦਰੀ ਕਰਕੇ ਆਪ ਦੇ ਆਪ ਹੀ ਪ੍ਰਧਾਨ ਬਣ ਗਿਆ। ਉਹਦੇ ਬਾਰੇ ਅੱਜ ਅਸੀਂ ਸਮੁੱਚੇ ਸੱਤ ਜ਼ਿਲ੍ਹਿਆਂ ਦਾ ਇਕੱਠ ਕੀਤਾ, ਆਪਣੀ ਡੈਲੀਗੇਟ ਇਜਲਾਸ ਸੱਦਿਆ। ਇਹ ਡੈਲੀਗੇਟ ਇਜਲਾਸ ਦੇ ਵਿੱਚ ਮਤਾ ਪਾਸ ਕਰਨਾ ਹੈ। ਉਹਨਾਂ ਨੂੰ ਅਸੀਂ ਆਖਿਆ ਸੀ, ਉਹਨਾਂ ਨੂੰ ਸੱਦਿਆ ਵੀ ਜੇ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ ਹੋਇਆ ਫਿਰ ਤੁਸੀਂ ਇੱਥੇ ਆਓ, ਜੇ ਹੁਣ ਲੋਕ ਤੁਹਾਨੂੰ ਫਤਵਾ ਦੇ ਦੇਣਗੇ ਅਸੀਂ ਤੁਹਾਨੂੰ ਪ੍ਰਧਾਨ ਬਣਾ ਕੇ ਘੱਲ ਦਿਆਂਗੇ, ਜੇ ਲੋਕ ਫਤਵਾ ਨਹੀਂ ਦਿੰਦੇ ਫਿਰ ਆਪ ਆਦੇ ਇਹ ਪ੍ਰਧਾਨ ਨਹੀਂ ਬਣਿਆ ਜਾਂਦਾ। ਇਸ ਕਰਕੇ ਅੱਜ ਅਸੀਂ ਡੈਲੀਗੇਟ ਇਜਲਾਸ ਸੱਦਿਆ ਸਮੁੱਚੇ ਪੰਜਾਬ ਦਾ, ਇਹਦੇ 'ਚ ਫੈਸਲੇ ਲੈਣੇ ਨੇ ਤੇ ਉਹਨਾਂ ਨੂੰ ਜਥੇਬੰਦੀ ਚੋਂ ਅੱਜ ਅਸੀਂ ਖਾਰਜ ਕਰਨਾ।
ਨਵਾਂ ਸੂਬਾ ਪ੍ਰਧਾਨ ਬਣਾਤਾ ਉਹਨਾਂ ਨੇ, ਨਵਾਂ ਨਵੇਂ ਪ੍ਰਧਾਨ ਬਣਾਤਾ।
ਹਾਂਜੀ, ਉਹਨਾਂ ਨੇ ਆਪਦੇ ਆਪ ਨੂੰ ਨਵਾਂ ਪ੍ਰਧਾਨ ਆਪਣਾ ਨਛੱਤਰ ਸਿੰਘ ਜੈਤੋ ਨੂੰ ਬਣਾਤਾ।
ਕੀ ਕਿਉਂ ਕਿਉਂ ਲੋੜ ਕਿਉਂ ਪੈ ਗਈ ਨਵਾਂ ਪ੍ਰਧਾਨ, ਜਦੋਂ ਪ੍ਰਧਾਨ ਆਲਰੇਡੀ ਹੈ, ਕਿਉਂ ਲੋੜ ਪਈ?
ਵੇਖੋ ਜੀ, ਉਹ ਰੋਡ ਐਉਂ ਪਈ ਨਾ ਉਹਨਾਂ ਨੂੰ ਵੀ ਜੇਕਰ ਅਸੀਂ ਡੈਲੀਗੇਟ ਇਜਲਾਸ ਸੱਦਿਆ ਸੀ, ਕੁਝ ਦਿਨ ਪਾ ਕੇ ਸਾਦੇ, ਉਹਨਾਂ ਨੂੰ ਲੋਕਾਂ ਨੇ ਅਹੁਦਿਆਂ ਤੋਂ ਖਾਰਜ ਕਰਕੇ ਜਥੇਬੰਦੀ ਚੋਂ ਖਾਰਜ ਕਰਨਾ ਸੀ। ਉਹਨਾਂ ਨੇ ਆਪਦੇ ਜਿਹੜੇ ਖੰਭ ਨੇ ਉਹ ਬਚਾਏ ਨੇ ਵੀ ਸਾਨੂੰ ਜਥੇਬੰਦੀ ਚੋਂ ਕੱਢਿਆ ਨਾ ਜਾਣ ਤੇ ਲੋਕਾਂ ਦੇ ਇਜਲਾਸ ਦੇ ਅਸੀਂ ਜਾਈਏ ਨਾ, ਅਸੀਂ ਤਾਂ ਆਪ ਦੇ ਆਪ ਨਿੱਕਾ ਜਿਹਾ ਕੱਟ ਕਰਕੇ ਉਹ ਆਪ ਦੇ ਆਪ ਪ੍ਰਧਾਨ ਬਣੇ।
ਉਹ ਭਾਜਪਾ ਦੇ ਨਾਲ ਸੰਬੰਧਿਤ ਨੇ, ਮਤਲਬ ਭਾਜਪਾ ਦੇ ਵੋਟਾਂ ਪਵਾਈਆਂ ਭਾਜਪਾ ਨੂੰ?
ਹਾਂਜੀ, ਉਹ ਬਿਲਕੁਲ ਭਾਜਪਾ ਦੇ ਪਿੱਠੂ ਨੇ, ਭਾਜਪਾ ਨਾਲ ਸੰਬੰਧਿਤ ਨੇ, ਕਿਉਂਕਿ ਪਹਿਲਾਂ ਆਉਂਦਾ ਨੇ ਕਿ ਗੁਰਜੰਟ ਸਿੰਘ ਵਾਲੇ ਵਾਲੀ ਉਹਨੇ ਵੀ ਪ੍ਰਚਾਰ ਕੀਤਾ, ਗੁਰਵਿੰਦਰ ਬੱਲੋ ਨੇ ਵੀ ਕੀਤਾ। ਤਾਂ ਜਿਹੜਾ ਨਛੱਤਰ ਆ ਉਹਨੇ ਖੁਦ ਆਪ ਆਖਿਆ ਵੀ ਜੇ ਗੁਰਵਿੰਦਰ ਭਾਜਪਾ 'ਚ ਜਾਂਦਾ, ਇਹਨੂੰ ਕੋਈ ਅਹੁਦਾ ਮਿਲਦਾ ਤਾਂ ਇਹ ਸਾਡੀ ਹਮਾਇਤ ਕਰੂ, ਸਾਨੂੰ ਪਰਚੇ ਪਾਉਣੋਂ ਬੰਦ ਕਰਾਓ। ਇਹ ਉਹਨਾਂ ਦੇ ਖੁਦ ਨਛੱਤਰ ਦੇ ਆਪ ਦੇ ਬਿਆਨ ਨੇ।
ਤੇ ਤੁਹਾਡੇ ਇਹਦੇ ਵਿੱਚ ਤੁਹਾਡੀ ਗਰੁੱਪ ਦੇ ਵਿੱਚ ਰਹਿੰਦਿਆਂ ਇਹ ਚੀਜ਼ਾਂ ਹੁੰਦੀਆਂ ਰਹੀਆਂ, ਉਹ ਲੋਕ ਇਹ ਚੀਜ਼ਾਂ ਕਰਦੇ ਰਹੇ, ਤੁਹਾਡੇ ਜਥੇਬੰਦੀ ਦੇ ਵਿੱਚ ਰਹਿੰਦਿਆਂ ਹੋਇਆਂ ਇਹ ਚੀਜ਼ਾਂ ਸਾਰੀਆਂ?
ਨਹੀਂ, ਪਹਿਲਾਂ ਨਹੀਂ ਹੋਇਆ। ਜਦੋਂ ਇਹਨਾਂ ਨੇ ਇੱਕੀ ਜੂਨ ਨੂੰ ਮੀਟਿੰਗ ਕਰ ਲਈ, ਪਹਿਲਾਂ ਤਾਂ ਗੱਲ ਕੋਈ ਨਹੀਂ ਹੋਈ, ਪਹਿਲਾਂ ਤਾਂ ਅਸੀਂ ਕੱਢਿਆ ਹੋਇਆ ਸੀ, ਇਹ ਬੋਲੇ ਨਹੀਂ ਕਿਸੇ ਨੂੰ, ਨਾ ਤਾਂ ਡੈਲੀਗੇਟ ਇਜਲਾਸ ਸੱਦਿਆ, ਨਾ ਲੋਕਾਂ ਨੂੰ ਸੱਦਿਆ, ਨਾ ਹੀ ਕਿਸੇ ਜ਼ਿਲ੍ਹੇ ਆਗੂਆਂ ਨੂੰ ਸੱਦਿਆ। ਜਿਹੜੀ ਇਹਨਾਂ ਜ਼ਿਲ੍ਹੇ ਆਗੂ ਖੜੇ ਕੀਤੇ ਨੇ, ਵੇਖੋ ਜੀ, ਫਿਰੋਜ਼ਪੁਰ 'ਚ ਸਾਡਾ ਬੰਦਾ ਹੀ ਕੋਈ ਨਹੀਂ, ਉੱਥੋਂ ਉਹਨਾਂ ਦਾ ਰਿਸ਼ਤੇਦਾਰ ਖੜਾ ਕੀਤਾ। ਫਾਜ਼ਿਲਕਾ ਸਾਡੀ ਜਥੇਬੰਦੀ ਨਹੀਂ, ਉੱਥੋਂ ਵੀ ਉਹਨਾਂ ਨੇ ਗੁਰਵਿੰਦਰ ਦਾ ਰਿਸ਼ਤੇਦਾਰ ਖੜਾ ਕੀਤਾ। ਹੋਰ ਇਹਨਾਂ ਜ਼ਿਲ੍ਹੇ ਕੋਈ ਨਹੀਂ ਸੱਦੇ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਵੀ ਉਹਨਾਂ ਨਾਲ ਕਿ ਇਹਨਾਂ ਨੇ ਅੰਦਰ ਖੜੋਂ ਕੀਤਾ। ਇਸ ਕਰਕੇ ਅਸੀਂ ਐਸਕੇਐਮ ਨੂੰ ਵੀ ਆਖਾਂਗੇ ਵੀ ਇਹਦਾ ਨਿਚੋੜ ਕੱਢਣਾ ਚਾਹੀਦਾ, ਇਹਨਾਂ ਨੂੰ ਐਸਕੇਐਮ 'ਚ ਬਹਿਣ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹ ਭਾਜਪਾ ਦੇ ਪਿੱਠੂ ਨੇ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਇਸ ਭਾਜਪਾ ਦੇ ਨਾਲ ਸਾਂਢਗਾਂਢ ਕੀਤੀ ਹੋ ਸਕਦੀ ਹੈ, ਕਿਉਂ ਕੀਤੀ ਹੈ?
ਵੇਖੋ ਜੀ, ਇਹ ਕੁਛ ਗੱਲ ਮੈਂ ਕਹਿ ਨਹੀਂ ਸਕਦਾ, ਪਰ ਜਦੋਂ ਭਾਜਪਾ ਨਾਲ ਸਾਂਢ ਗਾਂਢ ਗਏ, ਭਾਜਪਾ ਨੇ ਪਿੰਡਾਂ 'ਚ ਪੈਸੇ ਬੜੇ ਦਿੱਤੇ ਨੇ। ਇੱਕ ਆਪਣਾ ਕੀ ਲਾਉਂਦੇ ਹੁੰਦੇ ਨੇ, ਉੱਥੇ ਦੋ ਦੋ ਲੱਖ ਰੁਪਈਆ ਲੋਕਾਂ ਨੂੰ ਦਿੱਤਾ ਵੀ ਸਾਡੇ ਬੂਥ ਲਾ ਜਾਓ। ਇਸ ਕਰਕੇ ਅਸੀਂ ਸਾਡੇ ਕੋਲ ਇੱਕ ਵੀਡੀਓ ਆ, ਅਜੇ ਮੈਂ ਕਹਿਣੀ ਨਹੀਂ ਚਾਹੁੰਦਾ, ਕੱਢਣੀ ਨਹੀਂ ਚਾਹੁੰਦਾ, ਪਰ ਇਹ ਆਪ ਮੰਨਿਆ ਕੁਝ ਬੰਦਿਆਂ ਦੇ ਕੋਲੇ, ਉਹ ਬੰਦੇ ਸਾਡੇ ਵਿੱਚ ਖੜੇ ਨੇ, ਉਹਦੇ ਘਰੇ ਗਏ ਸੀ ਵੀ ਵੋਟਾਂ ਤੋਂ ਪਹਿਲਾਂ ਗੁਰਵਿੰਦਰ ਕੱਲੂ ਨੇ ਆਪ ਆਖਿਆ ਵੀ ਮੈਨੂੰ ਵੀਹ ਲੱਖ ਰੁਪਈਆ ਦੇ ਗਏ। ਤੇ ਜਦੋਂ ਉਹਨਾਂ ਬੰਦਿਆਂ ਨੇ ਆਖਿਆ ਵੀ ਜੇ ਤੈਨੂੰ ਵੀਹ ਦੇ ਗਏ ਤੇ ਕੁਛ ਦਸ ਹਜ਼ਾਰ ਲੱਖ ਸਾਨੂੰ ਵੀ ਦੇ ਦੇ, ਕਹਿੰਦਾ ਮੈਂ ਮੋੜ ਆਇਆ। ਇਹ ਗੱਲ ਗੁਰਵਿੰਦਰ ਬੱਲੋ ਦੀ ਆਪਦੇ ਮੂੰਹ ਦੀ।
ਭਾਜਪਾ ਦੀ ਜੁਆਇਨਿੰਗ ਦੇ ਕੋਈ ਤੁਹਾਡੇ ਕੋਲੇ ਸਬੂਤ ਪ੍ਰੂਫ ਹੈਗੇ ਇਸ ਚੀਜ਼ ਦੇ, ਜਿਵੇਂ ਜਿਹੜੇ ਤੁਸੀਂ ਤੁਹਾਡੇ ਕੋਲੇ ਹੈ ਵੀ ਸਬੂਤ ਪ੍ਰੂਫ ਵੀ, ਜਾਂ ਤੁਸੀਂ ਵੀਹ ਲੱਖ ਦਾ ਇਲਜ਼ਾਮ ਜਿਹੜਾ ਲਾ ਰਹੇ ਹੋ, ਸਬੂਤ ਹੈਗੇ ਇਸ ਚੀਜ਼ ਦੇ ਕੋਈ?
ਉਹ ਜਿਹੜਾ ਵੀਹ ਲੱਖ ਦੇ ਇਲਜ਼ਾਮ ਦੀ ਗੱਲ ਆ ਨਾ, ਉਹ ਸਬੂਤ ਇਹ ਆ ਵੀ ਜਿਹੜੇ ਬੰਦੇ ਕੋਲੇ ਗੱਲ ਕਹੀ ਅਸੀਂ ਇੱਥੇ ਘੁਆ ਦਿੰਨੇ।
ਹੂੰ।
ਉਹਦੇ ਘਰੇ ਗਏ ਸੀ, ਘਰੇ ਜਾ ਕੇ ਬੈਠੇ ਨੇ, ਉਦੋਂ ਕਹੀ ਆ ਇਹਨਾਂ ਨੇ, ਉਹ ਬੰਦਿਆਂ ਤੋਂ ਗੱਲ ਕੁਹਾ ਦਿੰਦੇ।
ਇਹ ਗੱਲ ਕਹੀ?
ਹਾਂ, ਇਹ ਕਹਿਣਗੇ ਬੱਲੋ ਪੈਂਡੀ ਦੇ ਦੂਗਾ ਸਬੂਤ, ਪਰ ਉਹ ਵੀ ਦੇਣਗੇ।
ਹੂੰ।
ਠੀਕ ਆ, ਇਹ ਗੱਲ ਪਿੰਡ ਵੀ ਦੇਊਗਾ, ਉਹ ਵੀ ਦੇਣਗੇ, ਉਹਦੇ ਚਾਚੇ ਨੇ ਵੀ ਇਹ ਗੱਲ ਕਹੀ, ਠੀਕ ਹੈ ਨਾ? ਇਹ ਉਹ ਕਹਿੰਦੇ ਸਾਰਾ ਕੁਝ ਹੋ ਰਿਹਾ, ਖੜ ਜਾ ਸਾਰੇ ਨੇ।
ਵੋਟਾਂ ਪਵਾਈਆਂ ਵੋਟਾਂ ਵੋਟਾਂ ਪਵਾਈਆਂ ਗਈਆਂ ਤੁਹਾਡੇ ਪਿੰਡ ਦੇ ਵਿੱਚ ਉਹਨਾਂ ਦੇ?
ਹਾਂ ਹਾਂ, ਬੱਲੋ ਪਿੰਡ ਦੇ ਵਿੱਚ ਛਪੰਜਾ ਵੋਟਾਂ ਪਵਾਈਆਂ ਗਈਆਂ ਪਹਿਲੀ ਵਾਰ, ਇਸ ਤੋਂ ਬਾਅਦ ਵੋਟ ਪਈ ਨਹੀਂ ਸੀ ਕਿਤੇ ਉੱਥੇ ਭਾਜਪਾ ਨੂੰ।
ਭਾਜਪਾ ਨੂੰ।
ਇਹ ਇਹ ਜਿਉਂਦੀ ਜਾਗਦੀ ਮਿਸਾਲ ਆ, ਇਹ ਜਿਉਂਦੇ ਜਾਗ ਕੇ ਭਾਜਪਾ ਦੇ ਪਿੱਠੂ ਨੇ। ਇਹ ਇੱਥੋਂ ਤਾਈਂ ਵੀ ਇਹਨਾਂ ਨੇ ਗੱਲ ਕਹੀ ਆ ਵੀ ਜੇ ਅਸੀਂ ਭਾਜਪਾ 'ਚ ਜਾਂਦੇ ਹਾਂ ਸਾਨੂੰ ਵੱਡੇ ਵੱਡੇ ਅਹੁਦੇ ਮਿਲਣਗੇ, ਤੇ ਜੈਤੋ ਨੇ ਖੁਦ ਨਛੱਤਰ ਨੇ ਇਹ ਗੱਲ ਕਹੀ ਸੀ ਵੀ ਜੇ ਇਹਨੂੰ ਅਹੁਦਾ ਮਿਲਦਾ ਤਾਂ ਸਾਡੇ ਤੇ ਜਿਹੜੇ ਕੋਈ ਭਾਜਪਾ ਪਰਚੇ ਪਾਊਗੀ ਜਾਂ ਕੁਝ ਹੋਊਗਾ, ਇਹ ਸਾਡੀ ਹਮਾਇਤ ਕਰੂਗਾ। ਇਹ ਗੱਲ ਕਹੀ ਹੋਈ ਆ।
ਹੁਣ ਤੁਸੀਂ ਫਿਰ ਜਥੇਬੰਦੀ ਤੌਰ ਤੇ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਹੁਣ ਇਹ ਕਾਰਵਾਈ ਕਰਾਂਗੇ, ਅਸੀਂ ਸਮੁੱਚਾ ਡੈਲੀਗੇਟ ਜਿਹੜਾ ਸੱਦਿਆ ਹੋਇਆ, ਸੱਤ ਜ਼ਿਲ੍ਹਿਆਂ ਦਾ ਸੱਦਿਆ ਹੋਇਆ, ਇਹਦੇ 'ਚ ਸਾਡਾ ਪ੍ਰੋਗਰਾਮ ਹੋ ਗਿਆ ਵੀ ਅਸੀਂ ਲੋਕਾਂ ਦੀ ਫਤਵਾ ਲੈ ਕੇ, ਲੋਕਾਂ ਨੇ ਜੇ ਇੱਧਰ ਸਾਰਿਆਂ ਨੂੰ ਫਤਵਾ ਦੇਤਾ ਤਾਂ ਉਹਨਾਂ ਨੂੰ ਅਸੀਂ ਤਿੰਨ ਬੰਦਿਆਂ ਨੂੰ ਜਥੇਬੰਦੀ ਚੋਂ ਕੱਢਾਂਗੇ, ਖਾਰਜ ਕਰਾਂਗੇ, ਮੁੱਢਲੀ ਮੈਂਬਰਸ਼ਿਪ ਤੋਂ ਹੀ ਖਾਰਜ ਕਰਾਂਗੇ।
ਸਾਡਾ ਝੰਡਾ ਬੈਚ ਇਸ ਤੋਂ ਬਾਅਦ ਨਹੀਂ ਵਰਤਣਾ। ਪਰ ਇੱਕ ਚੀਜ਼ ਹੋਰ ਵੀ ਆ ਜਿਹੜੀ ਜਿਹੜਾ ਇਸ ਦੇ ਨਾਲ ਜਿਵੇਂ ਹੁਣ ਜਥੇਬੰਦੀ ਤੇ ਦਾਗ ਲੱਗਿਆ ਆ, ਉਸ ਦਾ ਕੀ ਆ? ਠੀਕ ਹੈ, ਤੁਸੀਂ ਪਾਸੇ ਕਰ ਦਿਓ, ਤੁਸੀਂ ਕਹੋਗੇ ਪਾਸੇ ਕਰਾਂਗੇ, ਪਰ ਜਿਹੜਾ ਜਥੇਬੰਦੀ ਦੇ ਉੱਪਰ ਇਸ ਚੀਜ਼ ਦਾ ਦਾਗ ਲੱਗ ਗਿਆ ਉਹਦਾ ਕੀ ਹੈ?
ਵੇਖੋ ਜੀ, ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਥੇਬੰਦੀ ਤੇ ਕੋਈ ਦਾਗ ਨਹੀਂ ਲੱਗਾ। ਕਿਉਂ ਨਹੀਂ ਲੱਗਾ? ਸਾਡੀ ਜਥੇਬੰਦੀ ਇਹਦੇ ਉਹਦੇ ਹਮਾਇਤ ਤੇ ਖੜੀ ਸੀ। ਅਸੀਂ ਹਮੇਸ਼ਾ ਗਏ ਉਹਦੇ ਪਿੰਡ 'ਚ ਜਾ ਕੇ ਅਸੀਂ ਸਪਸ਼ਟੀਕਰਨ ਦੇ ਕੇ ਆਏ ਹਾਂ ਵੀ ਸਾਡੀ, ਪਰ ਉਹਦੇ ਚਾਚੇ ਨੇ ਇਹ ਗੱਲ ਕਹੀ ਆ ਵੀ ਸਾਡਾ ਜਥੇਬੰਦੀ ਕੋਲ ਨਾ ਕੋਈ ਨਹੀਂ, ਇਹ ਗੁੱਸੇ 'ਚ ਸਾਥੋਂ ਗੱਲ ਕਹੀ ਗਈ, ਦਾਗ ਨਹੀਂ ਲੱਗਾ, ਕਹੀ ਗਈ। ਅਸੀਂ ਸਾਡੇ ਜਿਹੜਾ ਗੱਦਾਰ ਸੀ ਉਹ ਗੁਰਵਿੰਦਰ ਗੱਲੂ ਸੀ, ਇਹੀ ਭਾਜਪਾ ਦਾ ਪਿੱਠੂ ਬਣਿਆ। ਅਸੀਂ ਜਥੇਬੰਦੀ ਤੋਂ ਮਾਫੀ ਵੀ ਮੰਗਦੇ, ਇਹ ਵੀ ਗੱਲ ਉਹਨੇ ਕਹੀ ਆ।
ਪ੍ਰਧਾਨ ਜੀ, ਇਲਜ਼ਾਮ ਇਹ ਲਾਏ ਜਾ ਰਹੇ ਨੇ ਕਿ ਭਾਜਪਾ ਦੇ ਕੁਝ ਬੰਦਿਆਂ ਦੇ ਨਾਲ ਰਲ ਕੇ ਜਿਹੜਾ ਹੈਗਾ ਆ ਉਹ ਸਭ ਤੋਂ ਪਹਿਲਾਂ ਜਦੋਂ ਉਹਨਾਂ ਨੂੰ ਕੱਢਣ ਦੀ ਗੱਲ ਹੁੰਦੀ ਸੀ ਜਥੇਬੰਦੀ ਦੇ ਵਿੱਚੋਂ, ਉਦੋਂ ਵੀ ਤੁਸੀਂ ਇਸ ਚੀਜ਼ ਦਾ ਵਿਰੋਧ ਕਹਿੰਦੇ ਆ ਕਰਦੇ ਰਹੇ, ਤਾਂ ਉਸ ਤੋਂ ਬਾਅਦ ਹੁਣ ਕਹਿੰਦੇ ਉਹਨਾਂ ਬੰਦਿਆਂ ਦੀ ਸ਼ਹਿ ਦੇ ਉੱਪਰ ਆਪੋ ਆਪ ਮੁਹਾਰੇ ਜਿਹੜਾ ਹੈਗਾ ਪ੍ਰਧਾਨ ਤੁਹਾਨੂੰ ਥੱਪ ਗਿਆ, ਕੀ ਕਹੋਗੇ? ਇਲਜ਼ਾਮ ਲੱਗਿਆ ਤੁਹਾਡੇ ਤੇ।
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਇੰਨੀ ਚਿਰੋਂ ਚੱਲ ਕੇ ਜਿਹੜੇ ਸਾਡੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਇਲਜ਼ਾਮ ਦੀ ਗੱਲ ਕਰ ਰਿਹਾ, ਸਾਡੇ ਜਿਹਨੂੰ ਅਸੀਂ ਜਥੇਬੰਦੀ ਖੜ੍ਹੀ ਕੀਤੀ ਹੈ, ਉਦੋਂ ਜਦੋਂ ਸਾਡੇ ਜ਼ਿਲ੍ਹੇ ਸੀਗੇ, ਸੱਤ ਜ਼ਿਲ੍ਹੇ ਸੀਗੇ, ਸੱਤਾਂ ਜ਼ਿਲ੍ਹਿਆਂ ਨੇ ਪ੍ਰਧਾਨਗੀ ਉਸ ਤੋਂ ਪਿੱਛੇ ਮੇਰੇ ਗੁੱਸੇ ਹੋਏ ਆ, ਕਹਿੰਦੇ ਨਹੀਂ ਮਲੂਕ ਸਿੰਘ ਨੂੰ ਨਹੀਂ ਬਣਾਉਣਾ, ਤੈਨੂੰ ਬਣਾਉਣਾ। ਮੈਂ ਨਹੀਂ, ਇਹ ਸਾਡੇ ਬਜ਼ੁਰਗਾਂ ਦੇ ਸਮਾਨ ਹੈ, ਇਹ ਵੱਡੇ ਆ, ਇਹਨਾਂ ਕੋਲ ਤਜਰਬਾ ਜ਼ਿਆਦੇ ਆ, ਆਪਾਂ ਇਹਨੂੰ ਪ੍ਰਧਾਨ ਰੱਖਾਂਗੇ। ਉਹ ਤੋਂ ਬਾਅਦ ਉਹਨੂੰ ਪ੍ਰਧਾਨ ਜੀ ਰੱਖਤਾ ਸੀਗਾ। ਉੱਥੇ ਮੈਂ ਇੱਕ ਇਹ ਗੱਲ ਆਖੀ ਸੀਗੀ ਵੀ ਇਹ ਜਥੇਬੰਦੀ 'ਚ ਆਪਾਂ ਪਰਿਵਾਰ ਹੈ, ਆਪਾਂ ਇਕਜੁੱਟ ਹੋ ਕੇ ਰਹਿਣਾ, ਗੁੱਟਬੰਦੀਆਂ ਜਿਸ ਜਥੇਬੰਦੀ 'ਚ ਨਹੀਂ ਬਣਾਉਣੀਆਂ। ਚਲੋ ਸਾਡਾ ਸਾਲ ਵਧੀਆ ਚੱਲੀ ਗਿਆ। ਵਿੱਚ ਪ੍ਰਧਾਨ ਜੀ ਨੇ ਕੀ ਕੀਤਾ, ਜਿਵੇਂ ਕਹਿੰਦੇ ਹੁੰਦੇ ਆ, ਜਿਵੇਂ ਸਾਡੇ ਤੇ ਹੁਣ ਇਹ ਇਲਜ਼ਾਮ ਬੀਜੇਪੀ ਦੇ ਲਾ ਰਿਹਾ ਜਾਂ ਹੋਰ ਹੈ, ਜਦੋਂ ਆਪਾਂ ਕਿਸੇ ਨੂੰ ਸੱਚਾਈ ਤੇ ਟੋਕਾਂਗੇ ਜਾਂ ਰੋਕਾਂਗੇ, ਉਹਨੇ ਇਲਜ਼ਾਮ ਵੀ ਲਾਉਣੇ, ਹੋਰ ਨਹੀਂ ਕਰਨਾ। ਹੁਣ ਜਿਹੜੀ ਸਾਡੀ ਇਸ ਗੁਰਵਿੰਦਰ ਸਿੰਘ ਬੱਲੋ ਸੀਗਾ, ਪਹਿਲਾਂ ਗੁਰਜੰਟ ਸਿੰਘ ਵਾਲਿਆਂ ਵਾਲੀ ਸੀਗਾ, ਠੀਕ ਆ, ਉਹ ਗੁਰਜੰਟ ਸਿੰਘ ਨੇ ਕਿਵੇਂ ਉਹਦੀ ਫੋਟੋ ਆਈ ਹੈ, ਉਹਨੇ ਹਾਰ ਪਵਾਏ ਆ, ਉਹ ਅਸੀਂ ਗਲਤ ਮੰਨਦੇ ਹਾਂ ਉਹਨੂੰ। ਜੇ ਗੁਰਵਿੰਦਰ ਸਿੰਘ ਤੇ ਹਾਲੇ ਤੱਕ ਕੋਈ ਸਬੂਤ ਨਹੀਂ ਹੋਇਆ। ਉਹਨੇ ਸਾਨੂੰ ਪਹਿਲਾਂ ਇੱਕ ਦਿਨ ਕਹੇ, ਪ੍ਰਧਾਨ ਜੀ ਮੈਂ ਅਸਤੀਫਾ ਦੇਣਾ। ਮੈਂ ਨਹੀਂ ਗੁਰਵਿੰਦਰ ਸਿੰਘ ਜੀ, ਤੁਹਾਡੀ ਕੋਈ ਮਜਬੂਰੀ ਹੈ, ਤੂੰ ਸਾਡੀ ਮਜਬੂਰੀ ਦੱਸ, ਤੂੰ ਅਸਤੀਫਾ ਨਾ ਦੇ, ਜਾਂ ਤੂੰ ਛੁੱਟੀ ਲੈ ਲੈ ਮਹੀਨਾ। ਨਹੀਂ, ਕਹਿੰਦਾ ਪ੍ਰਧਾਨ ਜੀ, ਕਹਿੰਦਾ ਮੇਰੀ ਮਜਬੂਰੀ ਹੈ ਕੋਈ, ਮੈਂ ਨਹੀਂ ਸਕਦਾ। ਮੈਂ ਚੱਲ ਤੂੰ ਘਰੇ ਬਹਿ ਜਾ ਟਿਕ ਕੇ। ਤੇ ਬਾਹਲਾ ਕਿ ਉਹਨੇ ਸਾਨੂੰ ਅਸਤੀਫਾ ਦੇਤਾ। ਅਸੀਂ ਪ੍ਰਧਾਨ ਜੀ ਵੀ ਆਏ ਸੀਗੇ ਉੱਥੇ। ਪ੍ਰਧਾਨ ਜੀ ਮੈਂ ਕਹਿੰਦਾ ਕਿ ਐਂ ਕਰਕੇ ਅਸਤੀਫਾ ਇਹਨਾਂ ਨੇ ਦੇਤਾ ਵੀ ਆਪਾਂ ਕਿਵੇਂ ਕੀਤਾ ਜਾਵੇ? ਕਹਿੰਦਾ ਆਪਾਂ ਸੋਚਾਂਗੇ, ਵਿਚਾਰਾਂਗੇ। ਚਲੋ ਉਸ ਤੋਂ ਬਾਅਦ ਤਾਂ ਗੱਲ ਟੈਗੀ। ਫੇਰ ਕੀ ਹੋਇਆ, ਪ੍ਰਧਾਨ ਜੀ ਨੇ ਜਿਹਨੂੰ ਗੁਰਜੰਟ ਸਿੰਘ ਵਾਲੇ ਵਾਲੀ ਸੀਗਾ, ਇਹਨੇ ਆਪ ਮਹਾਰਾ ਉਹਨੂੰ ਜਥੇਬੰਦੀ ਚੋਂ ਕੱਢਤਾ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਜਿਵੇਂ ਕਹਿੰਦੇ ਰਾਮ ਲਛਮਣ ਦੀ ਜੋੜੀ, ਸਾਡੇ ਪਹਿਲਾਂ ਸੁਖਚੈਨ ਤੇ ਬੁੱਟਰ ਸੀਗਾ ਉੱਥੇ, ਕੁਲਵੀਰ ਜਿਹੜਾ ਧੂੜਕੋਟ, ਉੱਥੇ ਇਹਨੇ ਜ਼ਹਿਰ ਘੋਲਿਆ। ਆ ਜਿਹੜਾ ਗੱਗੂ ਹੈ ਤੇ ਆਪਣਾ ਆਪਣਾ ਬੱਲੋ ਦੂਜਾ, ਤੇ ਆਪਸ ਵਿੱਚ ਲਾਸ਼ਨ ਰਾਮ ਲਛਮਣ ਦੀ ਜੋੜੀ ਸੀਗੀ, ਉਹਨਾਂ ਨੂੰ ਅਹੁਦੇ ਦੀ ਭੁੱਖ ਦੇ ਕੇ ਉਹਨੂੰ ਉਹਨੂੰ ਆਪਸ ਵਿੱਚ ਪਵਾੜਾ ਪਾਤਾ ਉਹਨਾਂ ਦੇ, ਤੇ ਇਹਨਾਂ ਨੂੰ ਥੋੜ੍ਹੇ ਦਿਨਾਂ ਬਾਅਦ ਹੀ ਇਹਨੂੰ ਅਹੁਦੇ ਤੋਂ ਲਾਹਤਾ ਤੇ ਗੱਗੂ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ। ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ, ਮੈਂ ਪ੍ਰਧਾਨ ਜੀ ਤੁਸੀਂ ਆਹ ਕੰਮ ਕਰ ਰਹੇ ਆ, ਤੁਸੀਂ ਇਹ ਚੀਜ਼ ਨਾ ਕਰੋ, ਆਪਾਂ ਆਪਦੀ ਮੀਟਿੰਗ ਬੁਲਾਓ, ਮੀਟਿੰਗ ਸੱਦ ਕੇ ਪੰਜਾਬ ਦੀ ਜ਼ਿਲ੍ਹਿਆਂ ਦੀ ਮੀਟਿੰਗ ਸੱਦ ਕੇ, ਜੇ ਇਹਦੀ ਗਲਤੀ, ਅਸੀਂ ਇਹ ਨਹੀਂ ਕਹਿੰਦੇ ਗੁਰਵਿੰਦਰ ਗਲਤ ਆ ਗੁਰਵਿੰਦਰ ਨੂੰ ਬਾਹਰ ਕਰੋ, ਜੇ ਗੁਰਜੰਟ ਗਲਤ ਆ ਗੁਰਜੰਟ ਨੂੰ ਬਾਹਰ ਕਰੋ, ਜੇ ਮੈਂ ਗਲਤ ਆ ਤਾਂ ਮੈਨੂੰ ਬਾਹਰ ਕਰੋ, ਪਰ ਜੋ ਮੈਂ ਪੰਜਾਬ ਦਾ ਜਨਰਲ ਸੈਕਟਰੀ ਆ, ਮੈਂ ਕਾਰਵਾਈ ਰਜਿਸਟਰ ਮੇਰੇ ਕੋਲੇ ਆ, ਉਹਦੇ 'ਤੇ ਇਕੱਠ ਹੋ ਕੇ ਇਕੱਠੇ ਹੋ ਕੇ ਫੇਰ ਮਤਾ ਪਾਇਆ ਜਾਂਦਾ ਵੀ ਹਾਂ ਬੰਦਾ ਗਲਤ ਆ, ਜਿਹਦਾ ਗਲਤੀ ਸਾਬਤ ਹੁੰਦੀ ਬਾਹਰ ਕੀਤਾ, ਬਾਹਰ ਦਾ ਰਸਤਾ ਦਿਖਾਇਆ ਜਾਵੇ ਤੇ ਨਹੀਂ ਉਹਨੂੰ ਅੰਦਰ ਕੀਤਾ ਜਾਵੇ। ਸਾਨੂੰ ਜੋ ਕੱਢੇ ਸਾਨੂੰ ਕੋਈ ਇਤਰਾਜ਼ ਨਹੀਂਗਾ, ਪਰ ਸਾਨੂੰ ਨਾਰਾਜ਼ਗੀ ਇਹ ਹੈ ਵੀ ਇਕੱਲੇ ਹੀ ਤੁਸੀਂ ਪੰਜਾਬ ਦੇ ਪ੍ਰਧਾਨ ਹੋ ਕੇ ਨਾਲ ਮੁੰਡਾ ਲੈ ਕੇ ਜਿੱਥੇ ਵੀ ਜਾਂਦੇ ਆ ਤੁਸੀਂ ਇਹ ਚੀਜ਼ ਬਾਹਰ ਕਰ ਦਿੰਦੇ ਆ। ਉਸ ਤੋਂ ਬਾਅਦ ਇਹਨੇ ਜਿਹੜਾ ਆਪਣੇ ਬਹਾਦਰ ਸਿੰਘ ਰੂੜਕੇ ਆ, ਜ਼ਿਲ੍ਹਾ ਪ੍ਰਧਾਨ ਸਾਡਾ ਹੈਗਾ ਉਹ, ਉਸ ਤੋਂ ਬਾਅਦ ਉੱਥੇ ਬਲਾਕ ਪ੍ਰਧਾਨ ਸੀਗਾ ਦੁੰਨੇ ਕਾ, ਉਹਨੂੰ ਜਾ ਕੇ ਉਹਨੂੰ ਦੱਸਿਆ ਵੀ ਨਹੀਂ, ਕਹਿੰਦੇ ਤੇਰੇ ਪਿੰਡ ਮੀਟਿੰਗ ਕਰਨੀ ਆ। ਉੱਥੇ ਜਦੋਂ ਮੀਟਿੰਗ ਕਰਨਗੇ ਉਦੋਂ ਪਤਾ ਲੱਗਿਆ ਉਹਨੂੰ ਪੰਜਾਬ ਦਾ ਖਜ਼ਾਨਚੀ ਲਾਤਾ। ਚਲੋ ਅਸੀਂ ਚੁੱਪ ਕਰਕੇ ਫੇਰ ਵੀ ਫੇਰ ਵੀ ਹੁਣ ਥੋੜ੍ਹੇ ਦਿਨਾਂ ਦੀ ਗੱਲ ਹੈ, ਮੋਗੇ ਮੀਟਿੰਗ ਕੀਤੀ, ਉੱਥੇ ਮੋਗੇ ਤੇ ਜਾ ਕੇ ਆਪੇ ਆਪੇ ਹੱਥ ਖੜ੍ਹੇ ਕਰਕੇ ਉਹਨੇ ਕਹਿਤਾ ਵੀ ਮੈਂ ਤੁਹਾਡਾ ਇੱਕ ਪੰਜਾਬ 'ਚ ਬੰਦਾ ਲੈਣਾ, ਵੀ ਦੱਸੋ ਕੌਣ ਆ, ਉੱਥੇ ਸੀਨੀਅਰ ਮੀਤ ਪ੍ਰਧਾਨ ਬਣਾਤਾ। ਮੈਂ ਪ੍ਰਧਾਨ ਜੀ ਮੈਂ ਤੁਸੀਂ ਆਹ ਕੰਮ ਨਾ ਕਰੋ, ਆਪਾਂ ਇਕੱਠੇ ਹੋ ਕੇ ਚੱਲੋ, ਇਕੱਠੇ ਹੋ ਕੇ ਰਹੋ, ਇਹ ਚੀਜ਼ਾਂ ਨਹੀਂ ਠੀਕ ਹੁੰਦੀਆਂ। ਪਰ ਨਹੀਂ ਇਹਨੇ ਮੰਨੀ। ਫਿਰ ਜਿਹੜੇ ਮੇਰੇ ਦੂਜੇ ਜ਼ਿਲ੍ਹੇ ਵਾਲੇ ਸੀਗੇ ਸਾਰੇ ਸੱਤ ਜ਼ਿਲ੍ਹਿਆਂ ਵਾਲੇ, ਕਹਿੰਦੇ ਪ੍ਰਧਾਨਗੀ ਤੁਸੀਂ ਜਨਰਲ ਸੈਕਟਰੀ ਜਾਂ ਤਾਂ ਤੁਸੀਂ ਸਾਡਾ ਕੁਛ ਕਰੋ ਤੇ ਨਹੀਂ ਅਸੀਂ ਆਪਦਾ ਘਰੇ ਬਹਿੰਦੇ। ਜਿਵੇਂ ਮਾਨਸਾ ਜ਼ਿਲ੍ਹੇ 'ਚ ਸਾਰੇ ਸਿੱਧੂਪੁਰ ਵਿੱਚ ਜਾ ਵੜੇ ਆ ਉਹ, ਤੇ ਮੁਕਤਸਰ ਜ਼ਿਲ੍ਹੇ 'ਚ ਵੀ ਐਂ ਕਰਨ ਲੱਗ ਗਏ, ਗਿੱਦੜਬਾਹੇ 'ਚ ਕਰਨ, ਮੇਰੇ ਪਿੰਡ ਆਪ ਇਹਨੇ ਕੀਤਾ ਸੀ। ਜਿਵੇਂ ਸਾਡੇ ਪੰਜਾਬ ਦੇ ਪ੍ਰਧਾਨ ਜੀ ਹੈ, ਉਹਨੂੰ ਜ਼ਿਲ੍ਹੇ ਨੂੰ ਹੱਕ ਬਣਦਾ ਵੀ ਜ਼ਿਲ੍ਹੇ ਪ੍ਰਧਾਨ ਨੂੰ ਮੈਂ ਫੋਨ ਕਰਾਂ। ਇਹਨਾਂ ਦਾ ਕੀ ਸੀਗਾ, ਇਹਨੇ ਦਫੇੜ ਪਾਉਣ ਦੀ ਖਾਤਰ ਪਿੰਡ ਪ੍ਰਧਾਨ ਨੂੰ ਫੋਨ ਕਰਨਾ, ਬਲਾਕ ਪ੍ਰਧਾਨ ਨੂੰ ਫੋਨ ਕਰਨਾ। ਹੁਣ ਮੇਰੇ ਪਿੰਡ ਵੀ ਇੱਕ ਡਾਕਟਰ ਸਾਡੇ ਬਲਾਕ ਪ੍ਰਧਾਨ ਆ, ਉਹ ਖਜ਼ਾਨਚੀ ਲਾਇਆ ਵਾ ਉਹਨੂੰ, ਉਹਨੂੰ ਫੋਨ ਕਰੀ ਜਾਂਦਾ ਸੀਗਾ, ਬਲਾਕ ਪ੍ਰਧਾਨ ਨੂੰ ਫੋਨ ਕਰੀ ਜਾਂਦਾ, ਜਿਹੜੇ ਦੂਜੇ ਇਕਾਈਆਂ ਵਾਲਿਆਂ ਨੂੰ ਫੋਨ ਕਰੀ ਜਾਂਦਾ ਸੀਗਾ। ਜਿਹੜੇ ਅਸੀਂ ਪੰਜਾਬ ਦੇ ਟੀਮ ਬੈਠੀ ਹਾਂ ਜਾਂ ਸਾਡੇ ਜ਼ਿਲ੍ਹਾ ਬੈਠੇ, ਉਹਨੂੰ ਪੁੱਛਣਾ ਤਾਂ ਚਾਹੀਦਾ।
ਤਾਂ ਫਿਰ ਹੁਣ ਤੁਸੀਂ ਇੱਕੋ ਜਥੇਬੰਦੀ ਇੱਕ ਜਥੇਬੰਦੀ ਦੇ ਦੋ ਪ੍ਰਧਾਨ ਕਿਵੇਂ ਹੋ ਸਕਦੇ? ਤੁਹਾਨੂੰ ਵੀ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਥਾਪਿਆ ਗਿਆ, ਇੱਕ ਜਥੇਬੰਦੀ ਦੇ ਦੋ ਪ੍ਰਧਾਨ ਕਿਵੇਂ ਹੋ ਸਕਦੇ ਆ?
ਪ੍ਰਧਾਨ ਜੀ ਉਹ ਸਾਨੂੰ ਦੱਸ ਦੇਣਾ, ਜਿਹੜੇ ਇੱਕ ਜਥੇਬੰਦੀ ਜਿਹਨੂੰ ਸਾਡੀ ਉੱਥੇ ਐਮਰਜੈਂਸੀ ਜਦੋਂ ਅਸੀਂ ਮੀਟਿੰਗ ਸੱਦੀ, ਸਾਡੇ ਉੱਥੇ ਸੱਤ ਜ਼ਿਲ੍ਹਿਆਂ ਦੇ, ਪੰਜ ਜ਼ਿਲ੍ਹਿਆਂ ਦੇ ਆਗੂ ਜਿਹੜੇ ਖੁਦ ਜ਼ਿਲ੍ਹੇ ਆਗੂ ਸੀਗੇ, ਪ੍ਰਧਾਨ ਸੀਗੇ, ਤੇ ਦੋ ਜ਼ਿਲ੍ਹਿਆਂ ਦੇ ਕਾਰਜਕਾਰੀ ਤੇ ਦੂਜੇ ਸੀ ਜਿਹੜੇ ਅਸੀਂ, ਉਹਨਾਂ ਨੇ ਅਸੀਂ ਜਦੋਂ ਮੀਟਿੰਗ ਸੱਦੀ, ਮੈਨੂੰ ਕਹਿੰਦੇ ਵੀ ਨਹੀਂ ਪ੍ਰਧਾਨ ਜੀ, ਜਾਂ ਤਾਂ ਸਾਨੂੰ ਅਸੀਂ ਪਾਸੇ ਜਾਂਦੇ ਆਪਦਾ ਤੇ ਨਹੀਂ ਤੁਹਾਨੂੰ ਕਾਰਵਾਈ ਕਰਨੀ ਪਊਗੀ। ਮੈਂ ਨਹੀਂ, ਮੈਂ ਤੁਹਾਡੇ ਨਾਲ ਅਸੀਂ ਕਿਸੇ ਪਾਸੇ ਨਹੀਂ ਜਾਣਾ, ਆਪਾਂ ਪ੍ਰਧਾਨ ਜੀ ਨੂੰ ਕਹਾਂਗੇ। ਨਹੀਂ ਕਹਿੰਦੇ, ਪ੍ਰਧਾਨ ਜੀ ਨੂੰ ਕਿਹਾ ਮੀਟਿੰਗ ਗੱਲ ਨਾ ਮੰਨਿਆ ਨੇ। ਫਿਰ ਉੱਥੇ ਉਹਨਾਂ ਨੇ ਜਿਹੜੇ ਸੱਤ ਜ਼ਿਲ੍ਹੇ, ਸਾਡੇ ਅੱਠ ਜ਼ਿਲ੍ਹੇ ਚੱਲਦੇ ਆ, ਇੱਕ ਜਿਵੇਂ ਸਾਡਾ ਉੱਥੇ ਜਿੱਦੇ ਉੱਥੇ ਆਇਆ, ਉੱਥੇ ਮੋਗਾ ਨਹੀਂ ਆਇਆ ਸੀ ਜ਼ਿਲ੍ਹੇ, ਤੇ ਮਾਨਸਾ ਦੇ ਬੰਦੇ ਵਰਕਰ ਆਏ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕਾਰਵਾਈ ਕਰਕੇ, ਕਾਰਵਾਈ ਰਜਿਸਟਰ ਕਰਕੇ ਤੈਨੂੰ ਕਹਿੰਦੇ ਪ੍ਰਧਾਨ ਬਣਾਤਾ ਤੇ ਅਸੀਂ ਮਲੂਕ ਸਿੰਘ ਨੂੰ ਸਸਪੈਂਡ ਕਰਤਾ ਉੱਥੇ। ਹੁਣ ਜੇ ਤੁਸੀਂ ਦੋ ਜਥੇਬੰਦੀ ਗੱਲ ਕਰੀਏ, ਜਥੇਬੰਦੀ ਤਾਂ ਇੱਕ ਹੀ ਸੀਗੀ ਨਾ, ਜਿਹੜੇ ਸੱਤ ਜ਼ਿਲ੍ਹੇ ਸੀ। ਅੱਜ ਜਿਹੜਾ ਉੱਥੇ ਇਹ ਆ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ, ਕਿਉਂਕਿ ਜਿਹੜੀ ਇਹਦੀ ਜਿਹੜੀ ਲਾਲਚ ਆਪਾਂ ਕਹਿ ਦਿੰਦੇ ਆ, ਹੁਣ ਇੱਥੇ ਬੋਲੀ ਜਾਂਦਾ ਇਹ ਆਪਦੀ ਧੱਕੇਬਾਜ਼ੀ ਆਪਦੀ ਆਪ ਕਰਨੀ ਚੀਜ਼। ਆਹ ਵੇਖੋ, ਮਾੜਾ ਸੁਣ ਕੇ ਵੇਖੋ, ਵੇਖੀ ਮਾੜਾ ਦਿਖਾਈ।
ਮਨਜ਼ੂਰੀ ਲੈਣੀ ਚਾਹੁੰਦਾ ਵੀ ਜਦੋਂ ਕੋਈ ਵੀ ਮੈਂ ਸੂਬੇ ਦਾ ਆਗੂ ਬਣਾਉ, ਤੁਹਾਨੂੰ ਮਨਜ਼ੂਰ ਆ?
ਆਹ ਵੇਖੋ, ਧੱਕੇ ਨਾਲ ਬਣਾਉਣਾ
ਬੋਲੇ
ਵੀ ਮੈਂ ਬਣਾਉਂਗਾ। ਇੱਥੇ ਵੀ ਇਹ ਚੀਜ਼ ਕਰੇ। ਅਸੀਂ ਪ੍ਰਧਾਨ ਜੀ ਨੂੰ ਆਖਿਆ ਵੀ ਇਹ ਚੀਜ਼ ਦਾ ਸਾਡੇ ਤੁਸੀਂ ਬਹੁਤ ਸਤਿਕਾਰ, ਅੱਜ ਵੀ ਸਤਿਕਾਰ ਕਰਦੇ ਹਾਂ ਅਸੀਂ, ਠੀਕ ਹੈ ਨਾ। ਅਸੀਂ ਉਹਨੂੰ ਜਿਵੇਂ ਕਹਿੰਦੇ ਤਾਂ ਆਪਦੇ ਸਾਡੇ ਪਿਤਾ ਜਿਵੇਂ ਉਹ ਉਸ ਇਨਸਾਨ ਦਿੱਤਾ ਵੀ ਸਾਡੇ ਨਾਲ ਦਾ ਹੈਗਾ ਇਹ।
ਉਹ ਕਹਿੰਦੇ ਉਹ ਕਹਿੰਦੇ ਅਸੀਂ ਅੱਜ ਹਾਂ
ਤੇ ਫਿਰ ਜਿਹੜੀ ਜਥੇਬੰਦੀ ਗੱਲ ਕਰ ਰਹੇ, ਜਿਹੜੀ ਜਥੇਬੰਦੀ ਹੈ ਨਾ, ਜਥੇਬੰਦੀ ਤੋਂ ਅਸੀਂ ਪਹਿਲਾਂ ਜਿਹੜੇ ਸੱਤ ਜ਼ਿਲ੍ਹੇ ਇਕੱਠੇ ਹੋ ਕੇ ਕਾਰਵਾਈ ਰਜਿਸਟਰ ਤੇ ਮਤਾ ਪਾ ਕੇ ਉਹਨੂੰ ਸਸਪੈਂਡ ਕਰ ਚੁੱਕੇ ਹਾਂ। ਜਿਹੜੀ ਮਾਲਵਾ ਜਥੇਬੰਦੀ ਦਾ ਸੂਬਾ ਪ੍ਰਧਾਨ ਮੈਨੂੰ ਲਾਇਆ ਉਹਨਾਂ ਨੇ, ਅਸੀਂ ਮਨਜ਼ੂਰ ਆ। ਫਿਰ ਵੀ ਇੱਕ ਚੀਜ਼ ਜਿਹੜਾ ਬੀਜੇਪੀ ਦਾ ਇਲਜ਼ਾਮ ਲਾ ਰਿਹਾ ਇਹ, ਸਾਡੇ ਜਿਹੜੇ ਸੱਤੇ ਜ਼ਿਲ੍ਹੇ ਆ ਵਿੱਚ ਹੀ ਉਹਦੇ ਮੈਂ ਆ, ਸਾਨੂੰ ਸਾਬਤ ਕਰਦੇ। ਸਾਨੂੰ ਕੋਈ ਵੀ ਸੰਯੁਕਤ ਕਿਸਾਨ ਮੋਰਚਾ ਜਾਂ ਜਥੇ ਕੋਈ ਵੀ ਪੱਤਰਕਾਰ ਵੀ ਜਿੰਨੇ ਕੋਈ ਡੰਡ ਲਾਉਣਗੇ ਸਾਨੂੰ ਮਨਜ਼ੂਰ ਹੋਊਗਾ, ਅਸੀਂ ਜਥੇਬੰਦੀ 'ਚ ਬਾਹਰ ਹੋਊਗਾ, ਸਿਰ ਕਲਮ ਕਰਾ ਦਾਂਗੇ। ਫਿਰ ਇੱਕ ਚੀਜ਼ ਹੋਰ ਇਲਜ਼ਾਮ ਲਾ ਰਿਹਾ, ਇਹਨਾਂ ਦੇ ਡੇਰੇ ਆ, ਤਿੰਨ ਡੇਰੇ ਆ, ਤਿੰਨ ਡੇਰੇ ਨਹੀਂ, ਸਾਡੇ ਜਿਹੜੇ ਡੇਰੇ ਹੈਗੇ ਆ ਸਾਡੇ ਜਲਾਲਾਬਾਦ, ਫਾਜ਼ਿਲਕਾ, ਮਲੋਟ, ਮੁਕਤਸਰ, ਪੰਜੇਕੀ, ਗੁਰੂ ਸਾਹਿਬ, ਕੰਧਵਾਲਾ, ਅਮਰਕੋਟ, ਰਾਜਸਥਾਨ, ਦਿੱਲੀ, ਸਾਰੇ ਸਾਡੇ ਡੇਰੇ ਬਣੇ ਹੋਏ ਆ। ਸਾਡੇ ਬਾਪੂ ਜੀ ਕੋਲੇ ਗੱਦੀ ਆ ਚੌਥੇ ਥਾਂ। ਕੋਈ ਵੀ ਸਾਬਤ ਕਰਦੇ ਨੇ, ਕੋਈ ਅਕਾਲੀ ਦਲ ਦਾ, ਕਾਂਗਰਸੀ ਦਾ, ਬੀਜੇਪੀ ਦਾ, ਆਮ ਪਾਰਟੀ ਦਾ, ਸਾਡੇ ਕੋਈ ਅਸੀਂ ਕਿਸੇ ਦਾ ਲਿੰਕ ਹੋਵੇ ਨਾ। ਅਸੀਂ ਆਪਦਾ ਨਿਰਪੱਖ ਤੇ ਜਥੇਬੰਦੀ ਚ ਨਿਰਪੱਖ ਚੱਲੇ ਹਾਂ ਅਸੀਂ। ਅਸੀਂ ਲੋਕ ਸੇਵਾ ਵਾਸਤੇ ਬਣੇ ਹਾਂ ਅਸੀਂ, ਨਾ ਕਿ ਅਸੀਂ ਇਹਨਾਂ ਚੀਜ਼ਾਂ ਵਾਸਤੇ ਚੱਲੇ ਹਾਂ। ਇਹ ਅਸੀਂ ਕਹਿੰਦੇ ਵੀ ਜਿਹੜੀ ਆਪਾਂ ਪਰਿਵਾਰ ਆ ਇੱਕ, ਇਹ ਪਰਿਵਾਰ ਬਣਾ ਕੇ ਨਹੀਂ ਚੱਲੇ, ਆਪਦੇ ਮੁੰਡਾ ਤੇ ਦੋਨੇ ਤੁਰੇ ਫਿਰਦੇ ਸੀਗੇ ਸਾਨੂੰ।
ਜਦੋਂ ਇਹ ਇਹ ਇੱਕ ਹੋਰ ਵੀ ਕਹਿੰਦੇ ਆ ਕਿ ਜੇਕਰ ਤੁਸੀਂ ਸੱਚੇ ਹੋ ਤਾਂ ਫਿਰ ਅੱਜ ਉਹਨਾਂ ਨੇ ਮੀਟਿੰਗ ਬੁਲਾਈ ਸੀ, ਕਹਿੰਦੇ ਅਸੀਂ ਅੱਜ ਵੀ ਬੁਲਾਇਆ ਸੀ, ਅੱਜ ਵੀ ਨਹੀਂ ਆਏ ਉੱਥੇ।
ਨਹੀਂ ਪ੍ਰਧਾਨ ਜੀ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਅਜਲਾਸ ਕਰਨ ਨੂੰ ਜਿਵੇਂ ਸਾਨੂੰ ਦੱਸ ਕੇ ਹਟਿਆ ਨਾ, ਜਿਵੇਂ ਅਸੀਂ ਪਹਿਲਾਂ ਪ੍ਰਧਾਨ ਬਣਾਇਆ ਸੀ, ਇਹਨੂੰ ਕਿਉਂ ਮੰਨਿਆ ਸੀਗਾ? ਕਿਉਂਕਿ ਸਾਡੇ ਵੱਡੇ ਆ, ਇਹਨਾਂ ਤਜਰਬਾ ਵੱਧ ਹੈ। ਇੱਕ ਅਜਲਾਸ ਜਿਵੇਂ ਅੱਜ ਇਹਨੇ ਕੀਤਾ ਨਕਲੀ, ਅੱਜ ਉੱਥੇ ਤੁਸੀਂ ਜਿਹੜਾ ਅਜਲਾਸ ਬੁਲਾ ਛੱਡਿਆ ਨਾ ਇਹਨੇ, ਤੁਸੀਂ ਇੱਕ ਵੀ ਪੰਜਾਬ ਪੰਜਾਬ ਦਾ ਆਗੂ ਸਾਡਾ ਸਾਡਾ ਇੱਕ ਵੀ ਜ਼ਿਲ੍ਹੇ ਦਾ ਆਗੂ ਦਿਖਾ ਦਿਓ, ਸੱਤਾਂ ਜ਼ਿਲ੍ਹਿਆਂ ਦਾ ਕੋਈ ਉੱਥੇ ਨਹੀਂ ਗਿਆ। ਠੀਕ ਹੈ, ਮਾਨਸਾ ਦਾ ਉੱਥੇ ਹੈਗਾ, ਮੋਗੇ ਦਾ ਹੈਗਾ, ਜਿਹੜਾ ਇਹਨੇ ਪਿੰਡ ਬੱਲੋ ਦਾ ਜ਼ਿਲ੍ਹਾ ਮੀਤ ਪ੍ਰਧਾਨ ਸਾਨੂੰ ਹੈ, ਸਾਨੂੰ ਪਤਾ ਨਹੀਂ ਸਾਗੂ, ਸਾਡਾ ਰਜਿਸਟਰ ਕਾਰਵਾਈ ਰਜਿਸਟਰ ਪਈ, ਤੁਸੀਂ ਉਹ 'ਤੇ ਦੇਖ ਸਕਦੇ ਆ, ਉੱਥੇ ਕੋਈ ਹੈ ਨਹੀਂ। ਦੂਜੇ ਪਿੰਡਾਂ ਦੇ ਆਮ ਜਿਹੜੇ ਆਪਾਂ ਰਿਸ਼ਤੇਦਾਰ ਸੱਦ ਕੇ ਉਹਨੇ ਉਹ ਇਕੱਠ ਕੀਤਾ। ਇੱਕ ਇਕੱਠ ਪਹਿਲਾਂ ਇਹਨੇ ਸਿੱਧੂਪੁਰ ਵੇਲੇ ਕੀਤਾ ਸੀ, ਜਦੋਂ ਬੋਗ ਸਿੰਘ ਮਾਨਸਾ ਨੂੰ ਬਾਹਰ ਲਾਉਣਾ ਸੀਗਾ, ਉਦੋਂ ਬੋਗ ਸਿੰਘ ਮਾਨਕਾ ਆਈ ਅਜਲਾਸ ਰੱਖ ਕੇ ਉਹਨੂੰ ਬਾਈਕਾਟ ਕਰਨਾ ਪਿਆ ਸੀ। ਅੱਜ ਵੀ ਉਹ ਚੀਜ਼ ਆ, ਅਸੀਂ ਕਿਉਂ ਜਾਈਏ? ਅਸੀਂ ਸੱਤ ਜ਼ਿਲ੍ਹਿਆਂ ਦੇ ਮੇਰੇ ਬੈਠੇ ਆ, ਜਦੋਂ ਆਪਾਂ ਇਹਨਾਂ ਹੀ ਖਾਤਰ ਤੇ ਮੁੜ ਕੇ ਮੈਂ ਜਥੇਬੰਦੀ ਤਾਂ ਨਹੀਂ ਖਰਾਬ ਕਰਨੀ। ਜਥੇਬੰਦੀ ਜਿਹੜੇ ਆਗੂ ਨੇ ਕੀਤਾ, ਜਿਵੇਂ ਆਗੂਆਂ ਦੇ ਅਸੀਂ ਨਾਲ ਚੱਲਾਂਗੇ, ਕਿਉਂਕਿ ਸੱਤ ਜ਼ਿਲ੍ਹਿਆਂ ਦੇ ਪ੍ਰਧਾਨ।
ਤੁਸੀਂ ਕਹਿੰਦੇ ਹੋ ਕਿ ਆਗੂਆਂ ਦੇ ਨਾਲ ਚੱਲਾਂਗੇ, ਪਰ ਉਹ ਗੱਦਾਰ ਤੱਕ ਕਿਹਾ ਉਹਨਾਂ ਨੇ ਅੱਜ। ਪ੍ਰਧਾਨ ਜੀ ਖੁਦ ਕਹਿੰਦੇ ਨੇ ਕਿ ਸਾਡੇ 'ਚ ਕੁਝ ਬੀਜੇਪੀ ਦੇ ਗੱਦਾਰ ਸੀ ਜਿਹੜੇ ਬੀਜੇਪੀ ਦੇ ਪਿੱਠੂ ਸੀ, ਇਹ ਤੱਕ ਟਾਈਟਲ ਦੇਤਾ ਤੁਹਾਨੂੰ?
ਨਹੀਂ ਨਹੀਂ, ਮੇਰੀ ਗੱਲ ਸੁਣੋ ਬਾਈ ਜੀ, ਜਦੋਂ ਆਪਾਂ ਨਾਲ ਚੱਲੀਏ, ਜਿਵੇਂ ਭਾ- ਭਾਈ ਆ ਤਿੰਨ ਦੋ ਹੁੰਦੇ ਆ, ਇੱਕੋ ਜਾਏ ਹੁੰਦੇ ਆ, ਇੱਕੋ ਪੇਟੇ ਜੰਮੇ ਹੁੰਦੇ ਆ।
ਹੂੰ ਹੂੰ ਬਿਲਕੁਲ।
ਪਹਿਲਾਂ ਇੱਕ ਦੂਜੇ ਜਾਨ ਕੁਰਬਾਨ ਹੁੰਦੇ ਆ, ਜਦੋਂ ਆਪਸ ਵਿੱਚ ਮਤਭੇਦ ਹੁੰਦੇ ਆ, ਉਹ ਇੱਕ ਦੂਜੇ ਜਿਵੇਂ ਕਹਿ ਦਿੰਦਾ ਤੂੰ ਐਂ ਕੀਤਾ, ਤੂੰ ਐਂ ਕੀਤਾ।
ਹੂੰ
ਠੀਕ ਹੈ, ਬੀਜੇਪੀ ਦਾ ਸਾਨੂੰ ਤਾਂ ਅਸੀਂ ਨਾ ਇਕੱਲਾ ਬੀਜੇਪੀ ਕਿਸੇ ਪਾਸੋਂ ਵੀ ਅਸੀਂ ਗੱਦਾਰ ਹੋਏ ਸਾਨੂੰ ਸਾਬਤ ਕਰਦੇ, ਮੈਂ ਸਿਰ ਕਲਮ ਕਰਾ ਦੂੰਗਾ, ਇਹ ਤੋਂ ਉੱਤੇ ਆ।
ਹੂੰ
ਜਿਵੇਂ ਕਹਿੰਦੇ ਆ ਕਿ ਸਹੁੰ ਝੂਠੀ ਵੀ ਖਾਣੀ ਮਾੜੀ ਤੇ ਸੱਚੀ ਵੀ ਮਾੜੀ ਖਾਣੀ, ਉਹਨੇ ਅੰਮ੍ਰਿਤ ਛਕਿਆ ਵਾ।
ਹੂੰ
ਇਹਨੇ ਪਿੱਛੇ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਬਾਈ ਤਰੀਕ ਨੂੰ ਮੀਟਿੰਗ ਹੋਈ ਹੈ, ਇਹਨੇ ਮੇਰੇ ਕੋਲ ਆਡੀਓ ਪਈ ਆ, ਉੱਥੇ ਪਾਇਆ ਵੀ ਮੈਂ ਬਿਮਾਰ ਆ, ਮੇਰੇ ਸੈੱਲ ਘਟੇ ਆ ਤੇ ਮੈਂ ਆ ਨਹੀਂ ਸਕਦਾ।
ਹੂੰ
ਤੇ ਉੱਥੇ ਜਿਹੜੇ ਸੈੱਲ ਕੀ ਘਟੇ ਸੀ, ਇਹ ਪਿੰਡਾਂ 'ਚ ਲੋਕਾਂ ਨੂੰ ਜਾਣ ਵਾਸਤੇ ਕਹਿ ਰਿਹਾ ਸੀ ਚੱਲੋ ਉੱਥੇ ਚੱਲੋ। ਸੰਯੁਕਤ ਮੋਰਚੇ ਕਹਿ ਮੈਂ ਜਾ ਨਹੀਂ ਗਾ। ਜਿੰਨੇ ਸੰਯੁਕਤ ਮੋਰਚੇ ਦੀਆਂ ਮੀਟਿੰਗਾਂ ਅਟੈਂਡ ਕੀਤੀਆਂ, ਦਿੱਲੀ ਦੀਆਂ, ਯੂਪੀ ਦੀਆਂ ਸਾਰੀਆਂ ਮੀਟਿੰਗਾਂ ਅਟੈਂਡ, ਮੇਰੀ ਹਾਜ਼ਰੀ ਆ ਉੱਥੇ, ਤੁਸੀਂ ਫੋਟੋਆਂ ਵੀ ਦੇਖ ਸਕਦੇ ਆ। ਇਹ ਮੀਟਿੰਗਾਂ ਤੇ ਬਹੁਤ ਘੱਟ ਜਾ ਰਹੇ ਆ। ਪਰ ਅਸੀਂ ਜਿਹੜੀ ਵਾਰ-ਵਾਰ ਤੈਨੂੰ ਬੇਨਤੀ ਵੀ ਤੁਸੀਂ ਗੁੱਟਬੰਦੀ ਜਾਂ ਤੁਸੀਂ ਏਕੇ ਵਾਸਤੇ, ਇਹ ਸਾਡਾ ਜਿਹੜਾ ਰੌਲਾ ਸਾਡਾ ਇੱਥੋਂ ਹੀ ਪਿਆ ਵਾ। ਆਹ ਤੁਹਾਨੂੰ ਆਹ ਵੀ ਹੁਣ ਵੀ ਇਹਨੇ ਕਹਿ ਤਾ ਵੀ ਆਹ ਚੀਜ਼ ਆ, ਆਹ ਚੀਜ਼ ਤੋਂ ਅਸੀਂ ਹੋਏ ਆ ਪਾਸੇ ਤੋਂ।
ਤਾਂ ਫਿਰ ਤੁਸੀਂ ਕਹਿਣਾ ਕਿ ਜਿਹੜੇ ਇਲਜ਼ਾਮ ਆ ਸਾਰੇ ਝੂਠੇ ਆ?
ਨਹੀਂ, ਝੂਠੇ ਸਾਡੇ ਸਾਬਤ ਕਰਦੇ, ਅਸੀਂ ਸਿਰ ਕਲਮ ਕਰਾਉਂਦੇ ਤਾਂ ਬਾਈ ਜੀ ਸਾਡੇ ਕੋਲ ਕੋਈ ਚੀਜ਼ ਹੈ ਨਹੀਂਗਾ। ਜਾਂ ਵੱਧ ਤੋਂ ਵੱਧ ਜਿਵੇਂ ਗੁਰਦੁਆਰਾ ਦੇ ਅੱਜ ਧੀ ਪੁੱਤ ਲੈ ਕੇ ਅਸੀਂ ਗੁਰਦੁਆਰੇ ਚੜ੍ਹ ਜਾਂਗੇ, ਸਾਨੂੰ ਸਾਬਤ ਕਰਦੇ। ਇਕੱਲਾ ਮੇਰੇ ਤੇ ਨਹੀਂ, ਜਿਹੜੇ ਅਸੀਂ ਸੱਤੇ ਜ਼ਿਲ੍ਹੇ ਬੈਠੇ ਆ, ਸੱਤਾਂ ਜ਼ਿਲ੍ਹਿਆਂ ਤੇ ਕਿਸੇ ਤੇ ਵੀ ਸਾਡੇ ਬੰਦੇ ਤੇ ਇਲਜ਼ਾਮ ਕਰਦੇ।
ਹੂੰ ਕੋਈ ਤੁਹਾਡੀ ਬੀਜੇਪੀ ਦੇ ਨਾਲ ਸਾਂਢ ਗਾਂਢ?
ਮੈਂ ਕਹਿਣਾ ਜੀ ਮੈਂ ਸਾਬਤ ਕਰਦੇ, ਮੈਂ ਸਿਰ ਕਲਮ ਕਰਾ ਦੂੰਗਾ, ਇਹਦੇ ਉੱਤੇ ਤਾਂ ਕੋਈ ਹੈ ਨਹੀਂਗਾ। ਜਾਂ ਧੀ ਪੁੱਤ ਹੁੰਦਾ, ਧੀ ਪੁੱਤ ਜਿਹੜਾ ਹੁੰਦਾ ਇਹਦੇ ਉੱਤੇ ਕੁਛ ਨਹੀਂ ਹੁੰਦਾ।
ਬਹੁਤ ਬਹੁਤ
ਪਹਿਲੀ ਗੱਲ ਸਹੁੰ ਖਾਣੀ, ਅਸੀਂ ਉਹ ਚੀਜ਼ ਨੂੰ ਕਰਨ ਨੂੰ ਤਿਆਰ ਹਾਂ। ਕਾਰਨ ਕੀ ਹੈ, ਅਸੀਂ ਸੱਚਾਈ ਤੇ ਚੱਲਦੇ ਹਾਂ। ਸਾਡਾ ਮੇਰਾ ਜੁੰਡ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਜਥੇਬੰਦੀਆਂ ਸਾਡੇ ਜੈਤੋ ਤੋਂ, ਸਾਡੇ ਫਰੀਦਕੋਟ ਚੋਂ ਜਿੰਨੀਆਂ ਵੀ ਕਹਿੰਦੇ ਪੰਜਾਬ ਹੋ ਗਈ, ਡਕੌਂਦਾ ਹੋ ਗਈ, ਕਿਰਤੀ ਹੋ ਗਈ, ਕ੍ਰਾਂਤੀਕਾਰੀ ਹੋ ਗਈ, ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਨਛੱਤਰ ਸਿੰਘ ਜੈਤੋ ਬਾਰੇ ਪੁੱਛ ਕੇ ਦੇਖ ਲਿਓ ਵੀ ਕੀ ਚੀਜ਼ ਹੈ।
ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ।
ਬਸ ਇੰਨਾ ਕਹਿ ਸਕਦੇ ਹਾਂ ਅਸੀਂ। ਹਾਂ, ਧੰਨਵਾਦ ਜੀ। ਬਾਕੀ ਇੱਕ ਚੀਜ਼ ਹੈ ਜਿਹੜਾ ਤੁਸੀਂ ਇਹ ਕਹਿ ਰਹੇ ਆ ਪ੍ਰਧਾਨ ਜੀ ਵੀ ਜਥੇਬੰਦੀ ਮੈਂ ਬੈ ਰੱਖੂੰਗਾ ਰੱਖੂੰਗਾ, ਜਥੇਬੰਦੀ ਦੇ ਇਸ਼ਤਿਹਾਰ ਤੇ ਜਾਂ ਆਪਾਂ ਸੰਵਿਧਾਨ ਦੇ ਮੁਤਾਬਕ ਚੱਲੀਏ ਤਾਂ
ਹੂੰ
ਮੈਂ ਪੰਜਾਬ ਦਾ ਜਨਰਲ ਸੈਕਟਰੀ ਸੀਗਾ, ਠੀਕ ਹੈ ਨਾ, ਰਜਿਸਟਰ ਮੇਰੇ ਕੋਲ ਹੈ।
ਹੂੰ
ਜਿੰਨੇ ਵੀ ਇਹਨੇ ਕੋਈ ਆਗੂ ਲਾਏ ਆ, ਤੁਸੀਂ ਇੱਕ ਵੀ ਕਾਰਵਾਈ ਉੱਤੇ ਸਾਈਨ ਰਜਿਸਟਰ ਤੇ ਜਾਂ ਕੁਛ ਵੀ ਦਿਖਾ ਦਿਓ।
ਹੂੰ
ਉਸ ਤੋਂ ਬਾਅਦ ਜਿਹੜਾ ਅਸੀਂ ਕੀਤਾ ਕੀਤਾ ਮੀਟਿੰਗ ਕੀਤੀ ਸੀ ਐਮਰਜੈਂਸੀ, ਉਹ ਕਿਉਂਕਿ ਮੇਰੇ ਆਗੂ ਰੁੱਸ ਕੇ ਮੁੜ ਕੇ ਭੱਜਦੇ ਸੀਗੇ, ਉਹ ਕਹਿੰਦੇ ਨਹੀਂ ਮੈਂ ਪ੍ਰਧਾਨ ਨਹੀਂ ਬਣਦਾ ਸੀਗਾ।
ਹੂੰ ਹੂੰ
ਉਹਨਾਂ ਨੇ ਕਾਰਵਾਈ ਕਰਕੇ ਕਹਿੰਦੇ ਜਾਂਦਾ ਠੀਕ ਹੈ ਜਥੇਬੰਦੀ, ਉਹਦੇ ਨੇ ਅਸੀਂ ਜਥੇਬੰਦੀ ਸਾਰੀ ਛੱਡ ਕੇ ਘਰੇ ਬਹਿੰਦੇ ਹਾਂ ਅਸੀਂ।
ਹੂੰ
ਇਸ ਵਾਸਤੇ ਮੈਨੂੰ ਮਜਬੂਰ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਦੀ, ਕੋਈ ਨਿੱਕੀ ਮੋਟੀ ਹੈ ਨਹੀਂ ਗੀ ਇਹ ਸਾਹਮਣੇ ਜਿਹੜੇ ਇਮਾਨਦਾਰੀ ਨਾਲ ਕੰਮ ਕਰਨਾ ਤਾਂ ਇਸ ਵਾਸਤੇ ਸਾਨੂੰ ਉਹ ਮਜਬੂਰਨ ਸਾਨੂੰ ਉਹਨਾਂ ਦਾ ਕਹਿਣਾ ਮੰਨਣਾ ਪਿਆ। ਅੱਜ ਵੀ ਜੋ ਸੱਤੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਨੂੰ ਕੁਛ ਵੀ ਆਖਣ, ਅਸੀਂ ਮੰਨਣ ਨੂੰ ਤਿਆਰ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਨੂੰ ਧੰਨਵਾਦ ਜੀ।
ਤੁਹਾਡੇ ਵੱਲੋਂ ਬੀਜੇਪੀ ਦੀ ਹਮਾਇਤ ਚੋਣਾਂ ਦੌਰਾਨ ਕੀਤੀ ਗਈ ਸੀ?
ਨਹੀਂ ਵੀਰੇ, ਇਹ ਬਿਲਕੁਲ ਸਰਾਸਰ ਝੂਠ ਆ। ਜੇ ਕਿਸੇ ਕੋਲੇ ਕੋਈ ਸਬੂਤ ਹੈਗਾ ਤਾਂ ਉਹ ਆਪਦਾ ਸਬੂਤ ਲਿਆ ਕੇ ਪੇਸ਼ ਕਰਨ, ਹਨਾ, ਉੱਥੇ ਆਪਾਂ ਗੁਨਾਹਗਾਰ ਹੋਵਾਂਗੇ।
ਜੀ।
ਪਰ ਇਹ ਬੇਫਾਲਤੂ ਬੁਨਿਆਦ ਜਿਹੜੇ ਇਹ ਇਲਜ਼ਾਮ ਲਾ ਰਹੇ ਆ, ਇਹ ਵਧੀਆ ਨਹੀਂ ਹੈਗੇ।
ਹੂੰ ਹੂੰ
ਇਹਨਾਂ ਕੋਲੇ ਬਿਨਾਂ ਸਬੂਤ ਤੋਂ ਇਲਜ਼ਾਮ ਆ ਸਾਰੇ।
ਭਾਵ ਕਿਸੇ ਤਰ੍ਹਾਂ ਦਾ ਕੋਈ ਸਬੂਤ ਨਹੀਂ ਹੈਗਾ?
ਨਹੀਂ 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 ਬਾਈ, ਨਹੀਂ ਹੈਗਾ।
ਹੂੰ ਤੁਸੀਂ ਕਿਸੇ ਕੋਈ ਵੋਟਾਂ ਪਵਾਈਆਂ ਹੋਣ ਬੀਜੇਪੀ ਨੂੰ ਹਮਾਇਤ ਕਰਕੇ, ਇਨਡਾਇਰੈਕਟਲੀ ਸਪੋਰਟ ਕਰਕੇ?
ਬਾਈ ਜੀ ਇੱਕ ਪਰਸੈਂਟ ਵੀ ਨਹੀਂ ਕੋਈ ਬੰਦਾ ਇਹ ਵੀ ਸਾਬਤ ਕਰਕੇ ਦਿਖਾਵੇ ਯਾਰ ਵੀ ਗੁਰਵਿੰਦਰ ਕਿਸੇ ਪੋਲਿੰਗ ਬੂਥ ਤੇ ਬੈਠਾ ਜਾਂ ਕਿਸੇ ਨਾਲ ਤੁਰਿਆ ਫਿਰਦਾ ਹਨਾ, ਜਾਂ ਕਿਸੇ ਦੀ ਕੋਈ ਵੀ ਹੈ, ਮੈਨੂੰ ਇੱਕ ਵੀ ਕਿਸੇ ਬੀਜੇਪੀ ਦੇ ਲੀਡਰ ਦੇ ਨਾਲ ਮੈਨੂੰ ਸਬੂਤ ਦੇ ਦੇਣ ਵੀ ਇਹਦੀ ਫੋਟੋ ਆ ਜਾਂ ਇਹ ਬਹਿ ਕੇ ਇਹਨੇ ਮੀਟਿੰਗ ਕੀਤੀ ਹੈ, ਉਸ ਗੱਲ ਦਾ ਮੈਂ ਗੁਨਾਹਗਾਰ ਹੋਊਂਗਾ ਤੇ ਮੈਂ ਲੋਕਾਂ ਸਾਹਮਣੇ ਆ ਕੇ ਮਾਫੀ ਮੰਗੂੰਗਾ।
ਹੂੰ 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 ਤਾਂ ਫਿਰ ਕਿਉਂ ਇਲਜ਼ਾਮ ਲਾਉਂਦੇ ਆ ਤੁਹਾਡੇ ਤੇ? ਐਸਾ ਕੀ ਹੈ ਕਿ ਤੁਹਾਡੇ ਗੁਰਵਿੰਦਰ ਤੇ ਇਲਜ਼ਾਮ ਕਿਉਂ ਲੱਗ ਰਿਹਾ ਕਿ ਭਾਈ ਗੁਰਵਿੰਦਰ ਬੀਜੇਪੀ ਦੀ ਹਮਾਇਤ ਕਰ ਰਿਹਾ, ਇਦਾਂ ਦਾ ਕੁਝ?
ਨਹੀਂ ਵੀਰੇ, ਅਸਲ ਨਾ ਜਿਹੜੇ ਮੇਰੇ ਜਿਹੜੇ ਕਿਸਾਨ ਆ ਗਏ ਮੇਰੇ ਤੇ ਉਹ ਨਹੀਂ ਇਲਜ਼ਾਮ ਲਾ ਰਹੇ, ਮੇਰੇ ਤੇ ਉਹ ਬੰਦੇ ਇਲਜ਼ਾਮ ਲਾ ਰਹੇ ਆ ਜੋ ਜਿਹੜੇ ਕਿਸੇ ਟਾਈਮ ਕਿਸੇ ਲੀਡਰ ਦੀ ਸਪੋਰਟ ਕਰਦੇ ਆ ਇਲੈਕਸ਼ਨਾਂ 'ਚ, ਕਿਸੇ ਟਾਈਮ ਕਿਸੇ ਲੀਡਰ ਦੀ ਕਰਦੇ ਆ, ਉਹ ਉਹ ਬੰਦੇ ਇਲਜ਼ਾਮ ਲਾ ਰਹੇ ਆ।
ਹੂੰ
ਮੇਰੀ ਪਿੰਡ ਦੀ ਜਿਹੜੀ ਇਕਾਈ ਆ, ਸਮੁੱਚੀ ਇਕਾਈ ਆ, ਉਹ ਮੇਰੇ ਨਾਲ ਖੜੀ ਹੈ।
ਹੂੰ ਤੁਸੀਂ ਜਥੇਬੰਦੀ ਛੱਡਤੀ, ਛੱਡਣ ਦਾ ਕਾਰਨ ਕੀ ਰਿਹਾ?
ਵੀਰੇ ਛੱਡਣ ਦਾ ਕਾਰਨ ਮੇਰਾ ਘਰੇਲੂ ਰੁਝੇਵਿਆਂ ਕਾਰਨ ਮੈਂ ਆਪਦੀ ਜਥੇਬੰਦੀ ਛੱਡੀ ਹੈ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਹਦਾ ਕਰਕੇ ਨਾ ਜਿਹੜੇ ਘਰ ਦੇ ਕੰਮ ਆ ਉਹ ਮੇਰੇ ਰੁਕੇ ਹੋਏ ਸੀ, ਇਸ ਕਰਕੇ ਮੈਂ ਜਥੇਬੰਦੀ ਛੱਡੀ ਹੈ।
ਹੂੰ ਹੂੰ ਪਰ ਉਹ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਜਥੇਬੰਦੀ ਵਿੱਚੋਂ ਕੱਢਿਆ, ਜਿਹੜੇ ਜੈਤੋ ਤੁਹਾਡੇ ਹੁਣ ਪ੍ਰਧਾਨ ਅ, ਐਲਾਨੇ ਗਏ ਨੇ, ਕਹਿੰਦੇ ਉਹ ਕਹਿੰਦੇ ਸੀ ਕਿ ਭਾਈ ਇਹਨੂੰ ਆਪਾਂ ਕੱਢਣਾ ਨਹੀਂ, ਜੇ ਇਹ ਬੀਜੇਪੀ ਦੇ ਵਿੱਚ ਰਿਹਾ ਤਾਂ ਸਾਡੇ ਤੇ ਪਰਚੇ ਨਹੀਂ ਪੈਣੇ, ਉਹ ਪਰਚਿਆਂ ਨੂੰ ਇਹ ਰੋਕ ਲੂਗਾ।
ਨਹੀਂ ਬਾਈ, ਐਡੀ ਕਿੱਡੀ ਮੇਰੀ ਇੱਕ ਗੱਲ ਸੁਣੋ, ਜੇ ਕੋਈ ਵੀ ਬੰਦਾ, ਜੇ ਕੋਈ ਵੱਡੀ ਪਾਰਟੀ ਹੈ ਉਹ ਹੈਗੀ, ਮੰਨ ਕੇ ਚੱਲੋ ਵੀ ਜੇ ਉਹ ਕਿਸੇ ਵੱਡੇ ਜਥੇਬੰਦੀ ਨੂੰ ਟੱਚ, ਵੱਡੀ ਜਥੇਬੰਦੀ ਦੇ ਰਾਬਤੇ 'ਚ ਹੁੰਦੀ ਹੈ, ਅਸੀਂ ਕੀ ਹੈ, ਸਾਡੇ ਕੋਲੇ ਕੀ ਹੈ ਬਾਈ?
ਹੂੰ
ਕੱਲ ਤੁਸੀਂ ਦੇਖਿਆ ਹੀ ਆ ਸੌ ਸਵਾ ਸੌ ਬੰਦਾ ਹਨਾ ਉੱਥੇ, ਕੀ ਸੱਤ ਹਜ਼ਾਰ ਸਰਕਾਰ ਡਰੂਗੀ?
ਹੂੰ
ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਵੀ ਇਹਨੂੰ ਅਸੀਂ ਜਥੇਬੰਦੀ ਨਹੀਂ, ਅਸੀਂ ਇਹਨੂੰ ਮਲੂਕ ਸਿੰਘ ਦੀ ਗੁੱਟਬੰਦੀ ਕਹਿ ਸਕਦੇ ਹਾਂ ਵੀ ਇਹਨੇ ਯਾਰ ਮਲੂਕ ਸਿੰਘ ਨੇ ਇਹ ਗੁੱਟਬੰਦੀ ਬਣਾਈ ਹੋਈ ਸੀ, ਜਿਹਦੇ ਦਾ ਕੱਲ ਤੁਸੀਂ ਰਿਜ਼ਲਟ ਉੱਥੇ ਦੇਖ ਹੀ ਲਿਆ, ਸਵਾ ਸੌ ਸਵਾ ਸੌ ਬੰਦਾ ਸੀਗਾ।
ਹੂੰ ਹੂੰ ਹੂੰ
ਐਡੀ ਕੋਈ ਜਥੇਬੰਦੀ ਵੱਡੀ ਨਹੀਂ ਹੈਗੀ ਵੀ ਸਾਡੇ ਨਾਲ ਬੀਜੇਪੀ ਦੇ ਲੀਡਰ ਆ ਜਿਹੜੇ ਉਹ ਟੱਚ 'ਚ ਰਹਿਣਗੇ।
ਮਲੂਕ ਸਿੰਘ ਦੇ ਵੱਲੋਂ ਇੱਕ ਇਲਜ਼ਾਮ ਹੋਰ ਲਾਏ ਨੇ, ਉਹ ਕਹਿੰਦੇ ਕਿ ਸਾਡੇ ਜਥੇਬੰਦੀ ਦੇ ਇੱਕ ਅ, ਮੈਂਬਰ ਨੂੰ ਇਹਨਾਂ ਨੇ ਇਹ ਵੀ ਕਿਹਾ ਕਿ ਵੀਹ ਲੱਖ ਰੁਪਏ ਦੀ ਆਫਰ ਦਿੱਤੀ ਹੈ ਕਿ ਭਾਈ ਮੈਨੂੰ ਤਾਂ ਵੀਹ ਲੱਖ ਰੁਪਏ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦਾ ਮਿਲਿਆ, ਤੁਸੀਂ ਚਲੋ ਤੁਹਾਨੂੰ ਹੀ ਪੈਸੇ ਦਵਾ ਦੂੰ।
ਬਾਈ ਜੀ ਇੱਕ ਗੱਲ ਦੱਸੋ, ਮੈਂ ਕਿੱਡਾ ਕੁ ਲੀਡਰ ਆ ਵੀ ਜਿਹੜੀ ਬੀਜੇਪੀ ਮੈਨੂੰ ਵੀਹ ਲੱਖ ਰੁਪਈਆ ਦੇ ਦੂਗੀ? ਬਾਕੀ ਇੱਕ ਇੱਕ ਪਿੰਡ ਦੇ ਲੀਡਰ ਤੇ ਉਹ ਵੀਹ ਵੀਹ ਲੱਖ ਰੁਪਈਆ ਖਰਚ ਕਰ ਸਕਦੀ ਹੈ ਬੀਜੇਪੀ।
ਹੂੰ ਹੂੰ ਹੂੰ
ਉਸ ਗੱਲਾਂ ਤੋਂ ਹੀ ਅੰਦਾਜ਼ੇ ਲਾਏ ਜਾ ਸਕਦੇ ਆ ਵੀ ਚਾਹੇ ਤਾਂ ਮੈਨੂੰ ਉਸ ਵੀਹ ਲੱਖ ਰੁਪਈਏ ਦਾ ਇਹ ਸਬੂਤ ਦੇ ਦੇਣ, ਚਾਹੇ ਇਹ ਹੈ ਵੀ ਜਨਤਕ ਤੌਰ ਤੇ ਹੋ ਕੇ ਇਹ ਮਾਫੀ ਮੰਗਣ, ਨਹੀਂ ਮੈਂ ਆਪਦਾ ਕੋਈ ਮਾਨਹਾਨੀ ਵਾਲੇ ਕੇਸ ਵਗੈਰਾ ਉਧਰਲੇ ਪਾਸੇ ਮੈਂ ਚੱਲੂੰਗਾ।
ਹੂੰ ਗੁਰਜੰਟ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਗੁਰਜੰਟ ਜੀ, ਅਹ, ਪ੍ਰਧਾਨ ਦੇ ਵੱਲੋਂ ਤੁਹਾਡੇ ਅ, ਮਲੂਕ ਸਿੰਘ ਹੀਰਕੇ ਹੋਰਾਂ ਦੇ ਵੱਲੋਂ ਇਲਜ਼ਾਮ ਇਹ ਲੱਗੇ ਨੇ ਕਿ ਜਥੇ ਜਥੇਬੰਦੀ ਦੇ ਵਿੱਚ ਹੁੰਦਿਆਂ ਬੀਜੇਪੀ ਤੁਸੀਂ ਜੁਆਇਨ ਕੀਤੀ ਹੈ।
ਗੁੱਟਬੰਦੀ ਕਰਕੇ ਨਾ ਥੋੜ੍ਹਾ ਸਾਡੀ ਜਥੇਬੰਦੀ ਗੁੱਟਬੰਦੀ ਸੀ, ਬੀਜੇਪੀ ਜੁਆਇਨ ਨਹੀਂ ਅਸੀਂ।
ਜੀ
ਮਲੂਕਾ ਸਾਹਿਬ ਨੇ ਸਾਨੂੰ ਇੱਥੇ ਦਸਵੀਂ ਲੱਗਦੀ ਆ ਖੇਤਾਂ 'ਚ ਬੀੜ ਸਬਾਈ ਸੀ ਬਾਬੇ ਦੀ, ਉਹਦਾ ਕਰਕੇ ਅਸੀਂ ਬਾਗੇ, ਕੋਈ ਬੀਜੇਪੀ ਨੂੰ ਸਾਡਾ ਕੋਈ ਉਹ ਨਹੀਂ ਜੀ।
ਜੀ। ਇੱਕ ਤਸਵੀਰ ਜਿਹੜੀ ਉਹ ਦਿਖਾ ਰਹੇ ਆ, ਜਿਸ ਤਸਵੀਰ ਦੇ ਵਿੱਚ ਤੁਹਾਡੇ ਬੀਜੇਪੀ ਦਾ ਜਿਹੜਾ ਉਹ ਮ, ਇਹਨਾਂ ਦਾ ਅ, ਹੁੰਦਾ ਆ ਫਲੈਗ ਲੱਗਿਆ ਹੋਇਆ, ਉਹਦੇ ਉੱਪਰ ਬੀਜੇ ਬੀਜੇਪੀ ਦਾ ਲੱਗਿਆ ਹੋਇਆ ਲੋਗੋ ਉਹ ਤੁਹਾਡੇ ਗਲ ਦੇ ਵਿੱਚ ਪਾਇਆ ਹੋਇਆ ਹੈ।
ਉਹ ਮਲੂਕੇ ਦੀ ਨੂੰਹ, ਹਾਂਜੀ ਮਲੂਕੇ ਦੀ ਨੂੰਹ ਹੈ ਆਪਣਾ, ਉਹਦੇ ਨਾਲ ਹੀ ਅਸੀਂ ਗਏ ਆ, ਉਹਦਾ ਕਰਕੇ ਚਲੋ ਗਏ ਹਾਂ ਅਸੀਂ, ਬੀਜੇਪੀ ਦਾ ਸਾਡਾ ਕੋਈ ਉਹ ਨਹੀਂ।
ਹੂੰ ਬੀਜੇਪੀ ਜੁਆਇਨ ਨਹੀਂ ਕੀਤੀ ਮਤਲਬ ਤੁਸੀਂ। ਇਹ ਇਹ ਸਭ ਕੁਝ ਇਹ ਸਭ ਕੁਝ ਪ- ਪਾ- ਤੁਸੀਂ ਜਥੇਬੰਦੀ ਵਿੱਚ ਰਹਿੰਦਿਆਂ ਕੀਤਾ ਜਾਂ ਬਾਅਦ ਦੇ ਵਿੱਚ ਕੀਤਾ?
ਨਾ ਜੀ ਨਾ ਜੀ।
ਜਥੇਬੰਦੀ ਦੇ ਅਸੀਂ ਉੱਤੇ ਤਸ਼ਰੀਫਾ ਦਿੱਤਾ ਜੀ, ਗੁੱਟਬੰਦੀ ਚੱਲੀ ਜਾਂਦੀ ਸੀਗੀ ਜੀ।
ਹੂੰ ਹੂੰ ਹੂੰ
ਜਥੇਬੰਦੀ ਚੋਂ ਲੋਕਾਂ ਨਾਲ ਸਾਡਾ ਕੋਈ ਰੌਲਾ ਸੀਗਾ ਆਪਸ ਵਿੱਚ, ਸਾਰੇ ਜ਼ਿਲ੍ਹਿਆਂ ਦੇ ਰੌਲਾ ਪਿਆ ਪਿਆ ਜੀ।
ਹੂੰ
ਉਹਦਾ ਕਰਕੇ ਹੀ ਹੋਇਆ ਜੀ।
ਪਰ ਤੁਸੀਂ ਇਸ ਨੂੰ ਕਿੰਨਾ ਕੁ ਸਹੀ ਮੰਨਦੇ ਹੋ, ਕਿਉਂਕਿ ਜਦੋਂ ਅ, ਦਿੱਲੀ ਦੇ ਵਿੱਚ ਇਹ ਚੀਜ਼ ਐਲਾਨ ਕੀਤਾ ਸੀ ਐਸ ਐਸ ਹਾਂ, ਉਹੀ ਐਸਕੇਐਮ ਦੇ ਵੱਲੋਂ ਜਦੋਂ ਦਿੱਲੀ ਦੇ ਵਿੱਚ ਇਹ ਐਲਾਨ ਕੀਤਾ ਸੀ ਪਿਛਲੇ ਦਿਨੀ ਅ, ਰਾਮਲੀਲਾ ਗਰਾਊਂਡ ਦੇ ਵਿੱਚ ਕਿ ਭਾਈ ਬੀਜੇਪੀ ਦਾ ਹਰ ਜਗ੍ਹਾ ਵਿਰੋਧ ਕਰਨਾ, ਪਰ ਤੁਸੀਂ ਜਥੇਬੰਦੀ ਦੇ ਵਿੱਚ ਹੁੰਦੇ ਆ, ਇੱਕ ਕਿਸਾਨ ਹੁੰਦੇ ਆ, ਉਹਨਾਂ ਦੇ ਨਾਲ ਰਲ ਰਹੇ ਹੋ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂ, ਉਦੋਂ ਗਏ ਆ ਜੀ, ਸਾਲ ਡੂਢ ਸਾਲ ਰਹੇ ਆ। ਕਿਵੇਂ ਜੀ, ਕਿਸਾਨਾਂ ਦੇ ਨਾਲ ਹੀ ਆ ਜੀ ਅਸੀਂ ਤਾਂ।
ਪਰ ਫਿਰ ਬ- ਉਹਨਾਂ ਵੱਲੋਂ ਤਾਂ ਬੀਜੇਪੀ ਦਾ ਵਿਰੋਧ ਕੀਤਾ ਗਿਆ ਇਸ ਵਾਰੀ।
ਨਹੀਂ, ਬੀਜੇਪੀ ਆਪਾਂ ਤਾਂ ਮਲੂਕੇ ਦੀ ਨੂੰਹ ਕਰਕੇ ਅਸੀਂ ਬਾਗੇ ਜੀ, ਉਹਨੇ ਸਾਨੂੰ ਬੁਲਾ ਲਿਆ ਸੀ ਕੋਈ ਵੋਟ ਮੰਗਣ।
ਪਰ ਹੈ ਤਾਂ ਉਹ ਬੀਜੇਪੀ ਦੇ ਕੈਂਡੀਡੇਟ ਹੀ ਨਾ।
ਹਾਂਜੀ ਹਾਂਜੀ, ਹਾਂ, ਹੈ ਤਾਂ ਬੀਜੇਪੀ ਦੀ ਜੀ।
ਫਿਰ ਜੀ?
ਹਾਂਜੀ, ਉਹ ਪਤਾ ਕੀ ਗੱਲ ਹੈ ਜੀ, ਹਾਂ ਲਵਪ੍ਰੀਤ ਜੀ, ਉਹ ਜਿਵੇਂ ਸਾਡੇ ਇੱਥੇ ਦਸਵੀਂ ਲੱਗਦੀ ਆ ਆਪਾਂ ਆਪਣੇ ਸ਼ਹੀਦਾਂ ਦੇ, ਉਹ ਮਲੂਕਾ ਸਾਹਿਬ ਨੇ ਸਾਨੂੰ ਤਲਵੰਡੀਓਂ ਆਪਣਾ ਉਹ ਦਵਾਈ ਸੀ ਬਾਬੇ ਦੀਆਂ ਬੀੜਾਂ, ਉਹਦਾ ਕਰਕੇ ਉਹ ਹੋਇਆ ਜੀ ਸਾਡਾ, ਹੋਰ ਕੋਈ ਉਹ ਨਹੀਂ।
ਜੀ। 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 ਜੀ।
ਮਲੂਕਾ ਸਾਹਿਬ ਕਰਕੇ ਅਸੀਂ ਬਾਗੇ, ਮਲੂਕੇ ਕਹਿੰਦੇ ਸਾਡੀ ਪਹਿਲਾਂ ਤੋਂ ਪ੍ਰੇਮਤਾ ਨੇੜਤਾ ਵਿਚਾਰਿਆਂ ਨਾਲ, ਤੇ ਤਾਂ ਕਰਕੇ ਗਏ ਆ।
ਹੂੰ
ਹਾਂਜੀ, ਹੋਰ ਸਾਡਾ ਕੋਈ ਬੀਜੇਪੀ ਨਾਲ ਕੋਈ ਉਹ ਨਹੀਂ, ਕੋਈ ਅਹੁਦਾ ਨਹੀਂ ਲੈਤਾ ਕੋਈ, ਅਸੀਂ ਅਹੁਦਾ ਨਹੀਂ ਲੈਤਾ ਬੀਜੇਪੀ ਦਾ, ਕੁਛ ਨਹੀਂ ਜੀ ਅਸੀਂ।
ਬੀਜੇਪੀ ਦੇ ਨਾਲ ਕੋਈ ਲੱਗ ਹੂੰ ਬੀਜੇਪੀ ਦੇ ਨਾਲ ਤੇ ਤੁਸੀਂ ਕਿਸੇ ਨੂੰ ਕਿਹਾ ਹੋਵੇ ਵੀ ਬੀਜੇਪੀ ਜੁਆਇਨ ਕਰੋ ਜਥੇਬੰਦੀ ਦੇ ਵਿੱਚ?
ਨਾ ਜੀ, ਕਿਸੇ ਨੂੰ ਨਹੀਂ ਕਿਹਾ।
ਤੁਸੀਂ ਕਿਸੇ ਨੂੰ ਨਹੀਂ ਕਿਹਾ?
ਨਾ ਜੀ ਨਾ, ਅਸੀਂ ਤਾਂ ਤਿੰਨ ਬੰਦੇ ਗਏ ਸੀਗੇ ਇੱਥੋਂ ਬਾਲਿਆਂ ਤੋਂ ਜੀ, ਤਿੰਨੇ ਹੀ ਅਸੀਂ ਬਾਬੇ ਦੀਆਂ ਬੀੜਾਂ ਦਵਾਈਆਂ ਸਾਨੂੰ ਇੱਥੇ ਦਸਵੀਂ ਤੇ ਮਲੂਕਾ ਸਾਹਿਬ ਨੇ ਫੋਨ ਕਰਕੇ ਤਲਵੰਡੀ ਸਾਬੋ ਤੋਂ।
ਓਕੇ। ਓਕੇ, ਤੁਸੀਂ ਹੁਣ ਬੀਜੇਪੀ ਜੁਆਇਨ ਕਰ ਲਈ ਹੈ ਜਾਂ ਕਿਵੇਂ ਆ?
ਨਹੀਂ, ਬੀਜੇਪੀ ਜੁਆਇਨ ਨਹੀਂ ਜੀ, ਅਸੀਂ ਪਰਮਪਾਲ ਕਰਕੇ ਗਏ ਹਾਂ ਜੀ, ਵੀ ਤਾਂ ਮਲੂਕੇ ਕਰਕੇ।
ਓਕੇ ਓਕੇ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।